ਲੋ ਜੀ, ਸਤਿ ਸ੍ਰੀ ਅਕਾਲ ਬਾਈ। ਲੋ ਜੀ, ਰਾਤ ਤਾਂ ਬੀਤ ਲਿਆ ਆਪਣਾ ਪੰਜਾਬ ਦਾ, ਹੁਣ ਆਪਣੇ ਕੰਮਾਂ ਪਰ ਬਾਸ ਮੁੜੀਏ ਆਪਾਂ ਵੀ। ਠੀਕ ਹੈ, ਤੇ ਅੱਜ ਬਾਈ ਤੇ ਆਪਾਂ ਰੇਹ ਪਾਉਣ ਆਏ ਆ ਗੰਨੇ 'ਚ। ਆਹ ਤਿੰਨ ਵਾਲੇ ਬੂਟੇ ਆ, ਇਹਨੇ ਤਾਂ ਕਰਨਾ ਕੁਛ ਨਹੀਂ ਹੈਗਾ, ਇਹਨੇ ਤਾਂ ਕਿਆ ਉੱਠਣਾ, ਇਹਨੇ ਤਾਂ ਬਸ ਵੀ ਐਂ ਕਾਹਨੂੰ ਖੇਤ ਪਾਉਣੇ ਆ, ਤਾਂ ਉਹ ਕੰਮ ਹੈ। ਠੀਕ ਆ, ਤੇ ਇੱਧਰ ਗੰਨਾ ਤਕੜਾ ਹਲੇ, ਆਹ ਹਲੇ ਬੂਟਿਆਂ 'ਚ ਫਰਕ ਹੈ। ਦੋ ਸਾਲ ਦੇ ਬੂਟੇ ਆ ਇਹ, ਇਹਨਾਂ ਨੂੰ ਸਾਲ ਹੋ ਗਿਆ, ਇੰਨਾ ਕੁ ਫਰਕ ਹੈ। ਆਹ ਗੰਨਾ ਠੀਕ ਖੜਾ ਹਲੇ, ਵੀ ਵਿੱਚ ਵੀ ਠੀਕ ਆ। ਬਾਕੀ ਦੇਖਦੇ ਆਉਂਦੇ ਰਹੀ ਚ ਹੁਣ।
ਥੈਲਾ ਡਾਏ ਦਾ ਹੀ ਪਾਇਆ ਹੋਇਆ।
ਅੱਛਾ,
ਹੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਕੁਝ ਨਹੀਂ ਹੋਣਾ ਹੈਗਾ, ਇਹ ਤਾਂ ਕਿਵੇਂ ਹੋਣਾ,
ਹੈ ਕਿਹੜਾ ਆਹ
ਜਣੀ ਤਿੰਦੇ ਵਾਲੇ ਚ ਤਾਂ ਹੋਣਾ ਹੁਣ ਆਲੇ ਦੁਆਲੇ ਹੀ ਗੰਨਾ,
ਇਹਦਾ ਆਇਆ ਜਿਹੜਾ ਹੋਇਆ
ਇਹ ਚ ਨਹੀਂ ਹੋਣਾ। ਆਹ ਆਹ ਗੰਨਾ ਤਾਂ ਠੀਕ ਆ,
ਗੱਬੇ ਦਾ ਨਹੀਂ ਹੈਗਾ।
ਉਹਦਾ ਪਤਾ ਹੋਰ ਕੰਮ ਕਰੇ ਗੇਤਾ ਹੀ ਚੱਕਾ ਦੇ ਜੇ ਟਾਲ ਪਰ ਰੇਟ ਹੋਇਆ, ਟਾਲ ਪਰ ਰੇਟ ਹੋਇਆ ਅਗੇਤਾ ਹੀ ਚੱਕ ਕੇ ਕਣਕ ਦਾ ਬੀਜ ਹੋ ਜੂ।
ਇਹ ਬੂਟੇ ਆ ਸੰਘਣੇ ਇਹ। ਹੈਂ, ਹਾਂ ਟਾਲ ਪਰ
ਆਹ ਗੰਨਾ ਠੀਕ ਆ ਹਲੇ,
ਆਹ ਠੀਕ ਹੈ ਜੀ ਥੋੜਾ ਜਿਹਾ
ਆਹ ਗੰਨਾ ਠੀਕ ਆ, ਗਾਹਾਂ ਫੇਰ ਸਾਲਾ ਉਹ ਆ
ਇਹਦਾ ਫਟਾ ਚੰਗਾ ਹੋਇਆ ਵਾ।
ਬਾ ਉਹੀ ਦੋ ਤਿੰਨ ਪਰਚੀਆਂ ਕਰਾਈ ਬਸ,
ਆਹ ਦੋ ਤਿੰਨ ਕਿਆਰੇ ਠੀਕ ਆ। ਇੱਧਰ ਨੂੰ ਬੜੀ ਧੁੱਪਾਂ ਪਈ ਜਾਂਦੀ ਆ।
ਹੂੰ, ਦੋ ਤਿੰਨ ਪਰਚੀਆਂ ਕਿੱਥੇ ਹੋਣੀਆਂ ਫਿਰ?
ਦੋ ਕੁ ਪਰਚੀਆਂ ਹੋਊਗੀਆਂ।
ਹੈਂ, ਹਾਂ
ਦੋ ਪਰਚੀਆਂ ਮਸਾਂ ਹੋਣੀਆਂ,
ਆਹ ਦੋ ਕੁ ਕਰਾ ਦੇਵੇ।
ਦੋ ਪਰਚੀਆਂ ਬਹੁਤ ਆ, ਕਰਾਉਣੀ ਨਹੀਂ ਪਰਚੀ, ਇਦਾਂ ਹੀ ਕੋਈ ਚੱਕਰ ਨਹੀਂ ਚੜਾਣਾ ਕਿਸੇ ਦੇ ਨਿਕਾਹ ਪਰ ਸਹੀ।
ਵਾਹੋ ਨਾ ਠੀਕ ਹੈ।
ਇੱਕ ਦੀ ਦੂ- ਪਰਚੀ ਹੋਣੀ ਆ ਉਰੇ।
ਗੰਨੇ ਨਾਲੋਂ ਤਾਂ ਸਾਲਾ ਬਾਜਰਾ ਲੋਟ ਆ, ਦੇਖਤਾ
ਐ ਬਾਜਰਾ ਬੜਾ ਲਾੜਿਆ ਪਿਆ, ਲੜਿਆ
ਦੇਖ ਲੈ ਕਿੱਕਣਾ ਖੜਾ ਹੈਂ।
ਇਹ ਸਭ ਕਿੱਥੇ ਦੇ ਹੋ ਗਿਆ ਇੰਨਾ ਇਹ
ਪਿਆ
ਉਹ ਸਿਰੇ ਪਰ ਦੋ ਕਿਆਰੇ ਮੱਕੀ ਦੇ ਬੀਜ ਤੇ ਮੈਂ ਧੁੱਪਾਂ ਦੀ ਮੈਂ ਉੱਥੇ
ਹੈ?
ਹੈ।
ਦੇਖ ਤਾਂ ਸਹੀ ਬਾਜਰਾ
ਥੋੜਾ ਘੱਟ ਤਾ ਮੱਕੀ ਪੂਰੀ ਹੋਈ ਵੀ
ਲੈ
ਲੈ
ਆ।
ਵਧੀਆ ਬਾਜਰਾ ਖੜਾ।
ਬੀਜਿਆ ਤਾਂ ਪੱਪਰ ਬਹੁਤ ਬੜਾ ਹੋਇਆ ਬਾਜਰਾ,
ਹਾਂ ਹਾਂ ਠੀਕ ਹੈ।
ਬਾਜਰਾ ਪੂਰਾ ਖੜਾ ਬਾਈ। ਇਹ ਚ ਬੂਟਿਆਂ ਚ ਆ ਲਓ ਚੈੱਕ ਕਰੋ।
ਤੇ ਥੋੜਾ ਜਿਹਾ ਬੂਟਾ ਸੰਘਣੇ ਲਾ ਗਿਆ।
ਉਹ ਮੇਰੀ ਗੱਲ ਸੁਣ ਲਾ, ਜਿੰਨੇ ਇਹਦੇ ਸੰਘਣੇ ਆ ਉਨੇ ਹੀ ਕਾਮਯਾਬ ਆ।
ਕਾਮਯਾਬ ਮੇਰੀ ਸੁਣ ਲੈ ਫੇ ਗੱਲ ਹੁਣ ਤੂੰ, ਤੈਂ ਤਾਂ ਆਪਣੀ ਸੁਣਾ ਲਈ, ਤੈਂ ਆਪਣੀ ਸੁਣਾ ਲਈ, ਹੁਣ ਮੇਰੀ ਵੀ ਸੁਣ ਲਾ।
ਹਾਂ ਹੈਂ ਹਾਂ ਹਾਂ
ਇਹ ਦੋ ਸਾਲ ਹੀ ਚੱਲਦੇ ਫਿਰ ਜ਼ਿਆਦਾ, ਉਹਦੇ ਬਾਅਦ ਖੜ ਜਾਂਦੇ ਆ ਬੂਟਾ, ਉੱਥੇ ਹੀ ਖੜ ਜਾਣਾ ਇਹਨੇ ਤੇ ਮੋਟਾ ਨਹੀਂ ਹੁੰਦਾ ਬੂਟਾ।
ਨਹੀਂ
ਹੁਣ ਵਿੱਚ ਦਾ ਫਸ ਗਿਆ ਉੱਪਰ ਤੇ।
ਮੇਰੀ ਗੱਲ ਸੁਣ ਲਾ, ਸਾਰੇ ਬੂਟੇ ਬੂਟੇ ਇੱਕ ਸਾਰ ਹੈ, ਇਸ ਟਾਈਮ ਇੱਕ ਸਾਰ ਹੈ।
ਹੁਣ ਤੈਨੂੰ ਦੱਸਦਾ ਵੀ ਦੋ ਸਾਲ ਇੱਕ ਸਾਲ ਚੱਲਣਾ ਇਹਨਾਂ ਨੇ, ਦੂਸਰੇ ਬਾਅਦ ਬੂਟਾ ਖੜ ਜਾਣਾ, ਮੋਟਾ ਨਹੀਂ ਹੁੰਦਾ।
ਹਾਂ ਇੱਕ ਸਾਰ ਹੈ, ਬਸ ਬਾਕੀ ਦੇਖ ਹੀ ਲੈਣਾ ਹੁਣ।
ਦੇਖ ਲੈਣਾ, ਦੇਖ ਲਈ ਆਪਣੇ ਵੀ ਦੇਖ ਲਈ।
ਯਾਨੀ ਇੱਕ ਸਾਲ ਇੱਕ ਸਾਲ ਲੇਟ ਪੱਟ ਪੱਟ ਹੋ ਜੂਗੇ।
ਲੇਟ
ਆਹ ਤਾਂ
ਹੈਂ ਹਾਂ
ਅੱਛਾ ਉਹਦਾ ਕੁਛ ਕਹਿ ਲਾ, ਬੂਟਾ ਖੜ ਜਾਂਦਾ ਹੈ ਸੰਘਣਾ।
ਆਹ ਆਹ ਲਾਈਨ ਤਾਂ ਬਹੁਤ ਨੇੜੇ ਲਾਈ ਵੀ ਆ, ਆਹ ਲਾਈਨ ਜਮਾਂ ਹੀ ਨੇੜੇ ਆ।
ਆਹ ਤਾਂ ਫਿਰ ਸਾਈਡ ਪਰ ਇਹਦਾ ਇਹਦਾ ਵੀ ਫਰਕ ਹੈ ਇੱਥੇ ਦੇ,
ਆਹ ਲਾਈਨ ਠੀਕ ਆ, ਆਹ ਲਾਈਨ ਚੌੜੀ ਆ, ਉਧਰ ਸੰਘਣੇ ਆ ਸਾਰੇ।
ਉਹ ਉਧਰ ਥੋੜੀ ਸੰਘਣੀ ਹੋ ਗਏ ਨਾ। ਹੂੰ ਇੰਨੇ ਇੰਨਾ ਫਰਕ ਚਾਹੀਦਾ, ਅਠਾਰਾਂ ਅਠਾਰਾਂ ਫੁੱਟ ਦਾ ਫਰਕ
ਇਹ ਬੂਟਾ ਦਾ ਥੋੜਾ ਉਹ ਤਾਂ
ਅਠਾਰਾਂ ਵੀਹ ਦਾ, ਅਠਾਰਾਂ ਵੀਹ ਦਾ
ਚਾਹੀਦਾ, ਅਠਾਰਾਂ ਵੀਹ ਦਾ ਫਰਕ ਚਾਹੀਦਾ ਲਾਈਨ ਤੇ ਲਾਈਨ, ਫਿਰ ਗੱਬੇ ਬਾਜਰਾ ਵੀ ਹੋ ਜਾਂਦਾ।
ਚਾਹੀਦਾ ਫਰਕ, ਫਰਕ ਚਾਹੀਦਾ, ਕਿਉਂ ਵੀ ਚਾਹੀਦਾ ਫਰਕ ਤਾਂ ਬੂਟੇ ਦੀ ਗਰੋਥ ਸਹੀ ਹੁੰਦੀ ਫਿਰ।
ਹਾਂ ਜੇ ਗਰੋਥ ਸਹੀ ਹੁੰਦੀ ਹੈ ਫਿਰ ਗੱਬੇ ਜੇ ਹੁਣ ਚਿਕਣਾ ਚਾਰੀ ਬਾਜਰਾ ਬੀਜਣਾ ਉਹ ਵੀ ਹੋ ਜਾਂਦਾ ਕਿ ਸੈਂਟਰ ਸੈਂਟਰ ਇੱਕ ਫਾਂਟ ਜਿਹੜੀ ਲਾਉਣੀ ਹੈ।
ਗੱਭੇ ਸਾਲਾ ਜਿੱਥੇ ਧੁੱਪਾਂ ਲੱਗਦੀ ਆ ਸੌਰਾ ਵੀ ਨਹੀਂ ਹੁੰਦਾ ਉੱਥੇ, ਉੱਥੇ ਹੀ ਹੁੰਦਾ ਇਹ ਵੀ, ਬਾਕੀ ਉੱਥੇ ਹੀ ਰਹਿ ਜਾਂਦਾ ਨਹੀਂ ਥੱਲੇ ਹੀ।
ਹਾਂ ਹੂੰ ਹਾਂ
ਹਾਂ।
ਮੈਂ ਇੱਧਰ ਚੱਕ ਕੇ ਲਿਆਉਣਾ ਤਾਂ ਮੈਂ ਤਾਂ ਰਹਿ ਗਿਆ, ਇੱਥੇ
ਚੱਕ ਲਿਆ ਉਦੋਂ ਤੱਕ
ਹਾਂ ਤਾਂ ਇਹਨੂੰ
ਲਿਆ ਤਾਂ
ਯੂਰੀਆ ਦਾ ਮਕਾਤਾ ਹੋਣਾ ਉਦੋਂ ਜਿਹੜੇ ਸਾਹਿਬ ਬੰਦੇ ਗਏ
ਸਾਲਿਆ ਉਦਣ ਮੈਂ ਪਤਾ ਨਹੀਂ ਕਿ ਜਾਂ ਤਾਂ ਖਤਮ ਹੋ ਜਾਣਾ,
ਮੁੱਕ ਗਿਆ,
ਕਾਲਾ ਵੀ ਚੱਕ ਲੈ ਕੇ ਉਦੋਂ
ਉਹੀ ਕੰਮ ਹੋ ਗਿਆ, ਸਾਲਾ ਖਤਮ ਹੀ ਹੋ ਗਿਆ ਫਿਰ।
ਮੁੱਕ ਗਿਆ।
ਮੁੱਕ ਮੁੱਕਣਾ ਹੀ ਫਿਰ। ਜਦ ਮੈਂ ਲੈ ਕੇ ਆਇਆ ਜਾ ਕੇ ਦਸ ਟੁੱਟ ਰਹਿ ਗਏ ਹੋਣੇ ਸਾਡੇ ਬਾਅਦ।
ਹੂੰ ਚਲ ਆ ਜਾਣੀਆਂ ਦੋ ਗੱਡੀਆਂ ਫੇਰ, ਹੁਣ ਕਹਿੰਦਾ ਦੋ ਤਿੰਨ ਆ ਜਾਣੀਆਂ, ਫੇਰ ਚੱਕ ਲਿਆਉਂਗੇ।
ਹੋਰ ਕਿਆ।
ਆ ਜਾਣਾ ਬਥੇਰਾ, ਯੂਰੀ ਦੀ ਕਾਹਦੀ ਸ਼ੌਕ ਆ।
ਹੂੰ ਆਈ ਜਾਣਾ ਯੂਰੀਆ ਬਗੈਰ ਕਾਹਦੇ ਜਾਓਗੇ?
ਹੂੰ ਲੋੜ ਆ ਤੈਨੂੰ ਚੱਕ ਲਿਆ ਜੀ, ਮੈਂ ਚੱਕ ਕੇ ਲਿਆ ਹੋਇਆ ਥੱਲੇ।
ਆ ਮੋਦੀ ਨੇ ਲਾ ਲਈ ਫੈਕਟਰੀ ਯੂਰੀਏ ਦੀ।
ਲੈ।
ਮੈਂ ਹਾਂ ਬਾਈ ਮੁੱਦੀ ਮੁੱਦੀ ਹੋਈ ਪਈ
ਆ ਮੋਦੀ ਮੋਦੀ ਹੋਈ ਪਈ ਆ, ਜੇ ਤੇ ਮਰਜ਼ੀ ਦੇਖ ਲਾ।
ਰਾਤ ਹੀ ਮੁੱਦੀਆਂ ਖਰਾਤਾ ਹੋ ਜਾ
ਆ ਰਾਤ ਆ
ਕਿਆ ਅੱਛਾ ਯਾਰ ਇੰਨਾ ਪ੍ਰੋਗਰਾਮ ਕਰਿਆ ਸੀ ਕਿ
ਚੱਲ ਜਿੱਤ ਹਾਰ ਮੇਰੀ ਗੱਲ ਹੋਣਾ, ਦੋ ਭਲਵਾਨ ਕੋਲ ਦੇ ਇੱਕ ਨੇ ਤਾਂ ਹਾਰ ਨਹੀਂ ਹਾਰਨਾ ਬਾਈ।
ਆ ਸਾਡਾ ਹੀ ਹਾਰਨਾ ਦੂਆ ਹਾਰ ਜਵੇ।
ਹਾਂ ਉਹਦਾ ਤਾਂ ਵੀ ਹਾਰ ਸਕਦਾ ਤੇ ਆਪਣੇ ਸਰਪੰਚ ਨਾਲ ਹੀ ਉੱਡ ਗਏ ਪਹਿਲਾਂ।
ਉਹ ਆ ਆ ਗਲਤ ਆਊਟ ਹੋ ਗਿਆ ਯਾਰ।
ਹਾਂ ਗਲਤ ਆਊਟ ਹੋ ਗਏ, ਉਹ ਖੜ ਜਾਂਦੇ ਨਾ ਹੋਰ ਥੋੜਾ ਜਿਹਾ ਫੇਰ ਜਿੱਤ ਗਏ ਤੇ ਵਾਹ, ਫੇਰ ਜਿੱਤ ਗਏ ਤੇ।
ਵੀਹ ਰਨ ਮਾਰ ਵੀਹ ਰਨ ਮਾਰਨ ਨਾ ਜੋ ਫਿਰ ਜਿੱਤ ਗਏ।
ਹਾਂ ਇਹਦਾ ਜ਼ੋਰ ਬਹੁਤ ਲਾਇਆ ਵੇ ਤਾਂ ਸਾਡਾ ਬੰਦੇ ਦੀ ਲੱਤਾਂ ਘੁੱਟਣੀਆਂ ਪੈਣੀਆਂ। ਨੱਚਦੇ
ਹਾਰ ਗਏ ਜੇ ਕਿਤੇ, ਜੇ ਜਿੱਤ ਜਾਂਦੇ ਫਿਰ ਦੇਖੀ ਤੂੰ ਗਾਹ ਪੈਣਾ ਤਾਂ। ਬੰਬ
ਦਰਸ਼ਨ ਦਾ ਥੱਲੇ ਸਾਹਿਬ ਜੋਧ ਨੇ ਮਾੜੀ ਭਾਖਿਆ ਕੱਢੀ, ਜੱਤ ਹੀ ਆਊਟ ਹੋਣ ਲੱਗ ਗਏ। ਉਹਨੇ ਮਾੜੀ ਭਾਖਿਆ ਕੱਢੀ ਆ। ਹੂੰ ਆ
ਬੰਬ ਬੰਬ ਲਿਆਂਦੇ ਵੇ ਤੇ ਢੋਲੀ ਨੂੰ ਫੋਨ ਕਰਿਆ ਵਾ ਵੀ ਤੈਨੂੰ ਫੋਨ ਕਰ ਗਿਆ ਜੀ, ਸਾਰਾ ਕੁਝ ਵਿੱਚੇ ਰਹਿ ਗਿਆ, ਢੋਲੀ ਵੀ ਨਹੀਂ ਆਇਆ।
ਦੇਖੋ ਜ਼ੋਰ ਪੂਰਾ ਲਾਇਆ ਦਾ ਮੈਂ ਕਹਿੰਦਾ ਜੀ।
ਬੰਬ ਬੰਬ ਵੀ ਇਦਾਂ ਹੀ ਪਏ, ਮੀਂਹ ਚ ਫਸ ਹੋ ਗਏ।
ਚੱਲ ਹੁਣ ਕਿਹਦੇ ਨਾਲ ਚੱਲਣਾ ਹੁਣ ਤਾਂ, ਹੁਣ ਹਲੇ ਹੁਣ ਨਹੀਂ, ਹੁਣ ਹੁਣ ਤਾਂ ਖਤਮ ਹੋ ਗਏ ਤਾਂ
ਹੁਣ ਤਾਂ ਖਤਮ ਹੋ ਗਿਆ ਪਾਣੀ, ਹੁਣ ਅਗਲੇ ਸਾਲ ਕੰਮ ਕੰਮ ਗਿਆ।
ਹੁਣ ਤਾਂ ਪਿੰਡ ਵਾਲੇ ਰਹਿ ਗਏ ਮੈਚ ਹੈ ਕਿ ਨਹੀਂ, ਹੁਣ ਤਾਂ ਪਿੰਡ ਵਾਲੇ ਰਹਿ ਗਏ।
ਆਹ ਅਗਲੇ ਸਾਲ ਕੰਮ ਕੰਮ ਗਿਆ ਭਾਈ। ਕੋਹਲੀ ਲੈ ਗਿਆ, ਚੱਲ ਕੋਹਲੀ ਵੀ ਗੱਦਾ ਅੜਿਆ ਪਤਾ।
ਚਲੋ ਹੂੰ ਚੱਲ ਜਿਹਨੂੰ ਮਹਾਰਾਜ ਨੇ ਵਡਾਈ ਦੇਣੀ ਉਹਨੂੰ ਦੇਣੀ ਹੈ, ਹੈ ਕਿ ਨਹੀਂ?
ਹਾ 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 ਕੋਹਲੀ ਦੀ ਆ ਭਾਈ। ਚੱਲ ਤੂੰ ਲੈ ਲੈ,
ਹਾਂ ਹਲੀ ਉਹ ਸਾ ਥੋੜੀ ਜਿਹੀ ਟਾਈਮ
ਠੀਕ ਹੈ। ਟਾਈਮ ਰੇ ਪੈਂਦਾ ਫਿਰ ਬਾਅਦ ਧੁੱਪ ਆ ਜਾਂਦੀ ਆ, ਪਰ ਬੂਟਿਆਂ ਮਾ ਸ਼ਾਮੀ ਰਹਿੰਦੀ ਆ।
ਧੁੱਪ ਤਾਂ ਹੋ ਜਾਂਦੀ ਆ ਹੁਣ ਆ ਜਿਹੜੀ ਉਸ ਸਾਰੀ ਝੋਲੀ ਗਿੱਲੀ ਹੋਣੀ ਆ ਹਲੇ। ਪਾਣੀ ਤਾਂ ਦੇਖ ਲੈ, ਇੱਕ ਤਾਂ ਕਿਣੀਆਂ ਪਈਆਂ ਵੀ ਰਾਤ ਦੀਆਂ।
ਤੇ ਝੋਲੀ ਦਾ ਕੁਛ ਨਹੀਂ, ਝੋਲੀ ਦਾ ਝੋਲੀ ਦਾ ਕੋਈ ਚੱਕਰ ਅਸੀਂ ਤਾਂ ਰੇ ਪਾਉਣ ਲੱਗੇ ਜਗਣੀਆਂ ਪਈ, ਤਾਂ ਇਹ ਤਾਂ ਕਾਹਲੀ ਕਰੀ ਅੱਜ।
ਆਹੋ ਠੀਕ ਆ। ਉਹ ਗਾਂ ਵੀ ਰੇਹ ਤਾਰ ਕੇ ਆਇਆ ਹੈ,
ਹਾਂ ਇੱਕ ਰੋਟਾ ਉਹ ਅੱਗੇ ਦਾ।
ਉਹ ਤਾਂ ਗਾਂ ਵੀ ਬਾਜ ਰਹੀ ਆ ਫਿਰ।
ਹਾਂ ਹਾਂ
ਠੀਕ ਆ।
ਇੱਕ ਰੋਟਾ ਇਹ ਪਾਉਣਾ ਕਿ ਕਿੱਲੇ ਤੇ ਆ, ਮੈਂ ਕਹਿੰਦਾ ਇੱਕ ਰੋਟਾ ਉਹ ਗਾਹਾਂ ਪਾਉਣਾ, ਜ਼ਿਆਦਾ ਥੋੜੀ ਪਾਉਣਾ।
ਹੂੰ ਬੂਟੇ ਬੂਟਾ ਦੇਖ ਲੈ, ਜਿੱਧਰ ਮਰਜ਼ੀ ਨਿਗਾਹ ਮਾਰ ਲੈ, ਸਭ ਕੁਝ ਦਿਖਣਾ ਚਾਹੀਦਾ।
ਪੂਰਾ ਸ਼ਾਮਾਂ ਪਈ ਆ, ਇਹ ਠੰਡੀ ਕਿੰਨੀ ਐਨ ਸਕੂਨ ਹੈ ਨਹੀਂ ਸਕੂਨ।
ਸ਼ਾਮ ਆਈ ਠੰਡੀ ਠੰਡੀ ਸ਼ਾਂਤੀ, ਕੋਈ ਆਵਾਜ਼ ਨਹੀਂ, ਕੋਈ ਕੁਝ ਨਹੀਂ। ਇੱਕ ਚਿੜੀਆਂ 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 ਦੀ ਕੋਲਾਂ ਦੀ ਆਵਾਜ਼ ਆਉਂਦੀ ਆ ਉਰੇ ਹੈ।
ਹਾਂ ਹਾਂ
ਹਾਂ ਸ਼ਾਂਤੀ ਪਈ ਐ। ਮੈਂ ਵੀ ਮੈਂ ਵੀ ਕੱਲ ਦਾ ਪੱਟਾ ਬਸ ਸਪਰੇਅ ਕਰਨ ਲੱਗਿਆ ਹੋਇਆ ਹੁਣ ਗੰਨੇ ਦੀਆਂ ਸਾਈਡਾਂ ਸਾਈਡਾਂ।
ਕੋਈ ਹੈ ਨਹੀਂ ਹੈ ਨਹੀਂ।
ਆਕਣਾ ਵਧੀਆ ਹੈ ਆ, ਹੁਣ ਸਾਫ਼ ਰਹਿਣਾ ਪ੍ਰਸਾਦ ਪ੍ਰਸਾਦ।
ਹੂੰ
ਜਿਹੜੀ ਝੱਟ ਪੱਟ ਨਾ ਕੱਖ ਖੜੀ ਹੋਣ ਨਹੀਂ ਦਿੰਦੀ ਥੱਲੇ।
ਅਸੀਂ ਮਾਰਤੀ
ਹਾਂ ਖਿੱਚ ਤਾਂ ਕੰਮ ਚੱਕ ਤੇ ਫੱਟੇ।
ਕੀ ਕਰਨਾ ਫਿਰ ਅੱਜ?
ਅੱਜ ਕਾ ਕਰਨਾ, ਅੱਜ ਤਾਂ ਇਹੀ ਕੰਮ ਚੱਲਣਾ ਹਲੇ ਕੰਪਿਊਟਰ।
ਰਾਤ ਲਾਈਟ ਭੱਜ ਗਈ ਬਾਈ, ਲਾਈਟ ਭੱਜ ਗਈ।
ਆਹ
ਪਹਿਲਾਂ ਤਾਂ ਲੈ ਕੇ ਬੈਟਰੀ ਪਰ ਲਾਇਆ, ਬੈਟਰੀ ਜੇ ਗੱਲ ਨਹੀਂ ਬੜੀ, ਫਿਰ ਨਿੱਤਰਾਂ ਦੇ ਵਿੱਕੀਆਂ ਦੇ ਤਾਰ ਪਾਈ ਇਨਵੇਟਰ ਪਰ ਤੇ ਉੱਪਰ ਤੇ ਤਾਰ ਐਡੀ ਲੰਬੀ ਲਿਆਂਦੀ।
ਨਾ ਉਹ ਆਪਾਂ ਗੌਰ ਦੇ ਨਹੀਂ, ਆਪਾਂ ਜਿੱਕਣਾ ਨਾ ਆਪਣਾ ਰਮੇਟਰ ਹੁੰਦਾ ਮੰਨ ਕੇ ਚੱਲ, ਆਪਾਂ ਕਿਆ ਕਰਦੇ ਜੇ ਨਵਾਂ ਸੈੱਟ ਚੱਕ ਲਿਆ ਵੀ ਬਦਲਦੀ ਆ, ਉਹ ਵਿੱਚੇ ਦੇ ਆਉਂਦੇ ਉਹ ਜਿਹਾ ਰੱਖ ਲਵੇ ਇੱਕ ਸਾਲਾ ਹੈਗੇ ਨੇ ਬੈਟਰੀ ਰੈਟਰੀ ਜ਼ਾਰ ਨੂੰ ਚਲਾ ਦੇ ਇਹ ਐਮਰਜੈਂਸੀ ਨੂੰ, ਠੀਕ ਨਹੀਂ?
ਹੂੰ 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 ਸਹੀ ਗੱਲ ਆ।
ਹਾਂ, ਰਾਤ ਤਾਂ ਐਮਰਜੈਂਸੀ ਵੀ ਜ਼ਿਆਦਾ ਹੀ ਸੀ।
ਰਾਤ
ਰਾਤ ਤਾਂ ਫਿਰ ਧਰ ਦੀ ਬਾਜੀ ਲੱਗੀ ਪਈ ਸੀ। ਚੱਲ ਫੇਰ ਵੀ ਛੇ ਪਰੇ ਹਾਰ, ਚੱਲ ਹਾਰ ਤਾਂ ਚਾਹੇ ਇੱਕ ਪਰੇ ਹਾਰਿਆ, ਜਾਣੀ ਮੁਕਾਬਲਾ ਤਾਂ ਖਿੱਚਿਆ ਉਹਨਾਂ ਨੇ ਵੀ, ਐ ਤਾਂ ਹਾਰ ਤਾਂ ਹਾਰ ਹੈ।
ਹਾਰ ਹਾਰ ਤਾਂ ਹਾਰੇ ਆ। ਲਈਏ ਭਾਈ, ਚੰਗਾ ਭਾਈ, ਕਰੀਏ ਕੰਮ ਕੁਮ, ਫਿਰ ਮਿਲਦੇ ਸ਼ਾਮ ਨੂੰ।
ਹੂੰ ਓਕੇ ਜੀ।
ਚੱਲ ਸਾਲਾ ਹਨੇਰਾ ਹੀ ਰਹਿਣਾ,
ਹੈ
ਮੇਰੀ ਹੁਣ ਗੱਲ ਚ ਹੁਣ ਹੁਣ ਦੇ ਕਿਹੜੇ ਹਿਸਾਬ ਨਾਲ ਹਨੇਰਾ,
ਹਨੇਰਾ ਹੀ ਰਹਿਣਾ ਚੱਲ
ਤੈਨੂੰ ਉਹੀ ਹੱਸਦਾ ਮੈਂ।
ਸਿਰਫ ਆਹ ਲੈਣ ਤੋਂ ਪਾ ਰਹੀ ਆ ਵੀ ਗੁੰਮ ਐਨ ਗੁੰਮ ਘੇਰ ਲੈ।
ਹਾਂ,
ਬਾਕੀ ਉਰ ਦਾ
ਹਨੇਰਾ ਹੀ ਰਹਿਣਾ।
ਉਰ ਦਾ ਯੂਰੀਆ ਪਾਇਆ ਦਾ ਕੋਈ ਫਾਇਦਾ ਤਾਂ ਨਹੀਂ ਕੋਈ ਵੀ।
ਪਾ ਦੇਣਾ ਡੀਲੇ ਨੂੰ ਤਾਂ ਲੱਗੂਗਾ ਹੀ।
ਬੂਟਾਂ ਲੱਗੂ ਕੁਛ ਕੁਛ ਤਾਂ ਫਰਕ ਪਊਗਾ ਹੀ।
ਹਾਂ, ਡੀਲਾ ਤਾਂ ਲੱਗੂ, ਡੀਲਾ ਬੂਟਾ ਲੱਗੂ।
ਕੁਛ ਤਾਂ ਕਿਤੇ ਤਾਂ ਜਾਊਗਾ ਹੀ ਧਰਤੀ ਮੈਂ ਗਿਆ ਯਾਰ,
ਹੂੰ ਤਿੰਨ ਕੱਢ ਦੂੰਗਾ ਹੁਣ, ਪਵਾ ਲੈਂਦਾ।
ਵਾਪਸ ਨਹੀਂ ਆਊਗਾ। ਨਹੀਂ ਆ ਜਾਣਾ ਉਰੇ, ਉਰੇ ਗੰਨਾ ਹੀ ਨਾ ਹੈਗਾ, ਉਰੇ ਗੰਨਾ ਨਹੀਂ ਹੈਗਾ, ਤਾਰ ਨਹੀਂ ਦੇ ਭਰਿਆ ਬਹੁਤ।
ਇਹ ਸਾਈਡਾਂ ਹੀ ਗੰਨਾ ਹੁੰਦਾ ਮਾੜਾ ਮੋਟਾ, ਉਧਰ ਦੀ ਸਾਈਡ ਹੋਊਗਾ ਵਿੱਕੀ। ਉਹ ਸਾਈਡ ਹੈਗਾ ਇੱਧਰ, ਉੱਧਰ ਸਿੱਧੀਆਂ ਲਾਈਨਾਂ, ਉਹ ਸਾਈਡ ਇੱਕ ਇੱਕ ਅੱਧੀ ਲਾਈਨ ਉਹ ਪਰਲੀ ਸਾਈਡ ਹੋਊਗੀ ਬਸ।
ਉਹ ਐਂਡ ਵਾਲੀ ਦੋ ਲੈਣਾ ਬਸ ਜਿਹਦੇ ਧੁੱਪ ਪੈਂਦੀ ਆ, ਇੱਧਰ ਐਂਡ 'ਚ ਧੁੱਪ ਪੈਂਦੀ ਬਸ ਇੱਕ।
ਹੂੰ
ਆਹ ਗੰਨਾ ਠੀਕ ਆ ਹਲੇ।
ਆ ਠੀਕ। ਇਹ ਬੂਟੇ ਨਹੀਂ, ਬੂਟੇ ਤਾਂ ਇਹਦੇ ਨਾਲ ਦੇ ਹੀ ਆ ਪਹਿਲਾਂ, ਬੂਟੇ ਦਾ ਫਰਕ ਆ ਇਹਦੇ।
ਇਹ ਬੂਟਾ ਬੂਟੇ ਛੋਟੇ ਆ ਨਾ, ਇਹ ਬੂਟੇ ਛੋਟੇ ਯਾਰ, ਇਹ ਦੂਰ ਦੂਰ ਬੂਟਾ ਖਾਸਾ, ਬੂਟੇ ਦੀ ਬੂਟੇ ਦੇ ਬੂਟੇ ਚੜਾਈ ਵੱਧ ਹੈ।
ਹਾਂ, ਹੂੰ
ਮਾਮੜੀ ਧੁੱਪ ਆ ਜਾਂਦੀ ਵਿੱਚੋਂ, ਕੀ ਕਰਨਾ ਹੁਣ ਇਹ ਚ ਫਿਰ ਵੀ ਇਹ ਚ ਫਿਰ ਤਾਂ ਪਾਉਂਦੀ ਹੈ।
ਤਾਂ ਸਾਲਾ ਦੇਖ ਲੈ, ਆ ਤਾਂ ਉੱਤੇ ਨੇ ਸਾਲਾ ਨੇ ਸਾਰਾ ਹੀ ਆ ਖਾ ਲਿਆ। ਲੈ ਆ ਬੈਠਾ ਦੇਖ ਲੈ,
ਹੈਂ ਲੈ ਹਾਂ ਸਾਰੀ ਆ ਗਈ ਹੁੰਦਾ।
ਆਹ ਦੇਖ ਲੈ, ਸਾਰੇ ਆ ਖਾ ਲਿਆ ਸਾਲੇ ਨੇ। ਇਹਦਾ ਪਤਾ ਨਹੀਂ ਕਿਆ ਮਿਲਦਾ ਇਹਨੂੰ। ਜੇ ਪਪੂਲਰ ਨੂੰ ਖਾਣ ਲੱਗ ਜਾਵੇ ਤਾਂ ਪਪੂਲਰ ਖਾ ਜਾਵੇ ਸਾਲਾ, ਪੱਤਾ ਹੀ ਖਾਂਦਾ ਦੇਖ ਲੈ,
ਪੱਤਾ ਪੱਤਾ ਛੱਡਦਾ ਨਹੀਂ, ਪੱਤਾ ਹੀ ਛੱਡਦਾ ਆ। ਝੱਟ ਲਾਈ ਵੀ ਆ, ਫੇਰ ਝੱਟ ਲਾਈ ਵੀ ਉਹਦੇ
ਸਾਰੇ ਡੁੰਡ ਕਰਦਾ ਸਾਲੇ ਨੇ। ਲੈ ਉਹ ਤੂੰ ਆਹ ਦੇਖ ਕਿਆ ਬਣਾਤਾ, ਲੈ ਲੈ ਖਾ ਪੱਤਾ ਹੀ ਖਾ ਗਿਆ ਸਾਲਾ।
ਚੱਲ ਉਹ ਖਾਣਾ।
ਬੱਦਲ ਫੇਰ ਆ ਗਿਆ।
ਹੂੰ।
ਹੈਂ, ਕਿਆ ਕਰੀਏ ਹੁਣ?
ਬੱਦਲ ਆ ਗਿਆ ਹੁਣ।
ਸਪਰੇਅ ਕਰ ਲਈ ਦੀ ਮੱਕੀ ਪਰ।
ਮੈਂ ਕਹਿੰਦਾ ਗੰਨੇ ਵਾ ਕਰਕੇ ਆਵਾਂ ਯਾਰ, ਭੱਜ ਕੇ ਜਾ।
ਉਹ ਗੰਨੇ ਪਰ ਤੂੰ ਡਾ ਦੂੰਗਾ ਤੂੰ ਯਾਰ, ਇਹਦਾ ਕੰਮ ਕਰਨ ਨੂੰ ਤਾਂ ਲੱਗ ਗਿਆ ਟਾਈਮ ਨਾ।
ਸੱਤ ਪੰਪ ਲਾਉਣੇ ਆ, ਛੇ ਸੱਤ ਪੰਪ। ਉਹ ਦੇ ਕੇ ਆਇਆ ਤਾਂ ਤੋਤੇ ਨੇ ਖਾਧਾ ਵਾ।
ਇੰਨਾ ਵੀ ਨਹੀਂ ਖਾਧਾ ਭਾਈ ਜਿੰਨੇ ਤੂੰ ਸਮਾਨ ਚੱਕਣ ਦਾ ਸਮਾਨ ਨੂੰ ਇੰਨਾ ਤਾਂ ਸਾਲਾ ਤੋਤੇ ਨੇ ਖਾਣਾ ਹੀ ਹੈ ਮਾੜਾ ਮੋਟਾ ਤਾਂ।
ਤੇ ਕਾਹਤੇ ਖਾਣਾ ਏ?
ਕਾਹਤੇ ਨਹੀਂ ਖਾਣਾ ਉਹਨੇ ਖਾਣੇ ਨੂੰ?
ਉਰਲੀ ਸਾਈਡ ਤੇ ਤਾਂ ਗੰਨਾ ਸਾਰਾ ਚੰਬਿਆ ਪਿਆ ਉਰਲੀ ਸਾਈਡ ਮੂਹਰੇ ਲੈ ਦੇਖੋ ਦੋ ਹਜ਼ਾਰ ਗੱਗੇ ਦੋ ਹਜ਼ਾਰ।
ਕਿਹੜਾ ਬੱਸ ਕਰ ਝੰਬਿਆ ਪਿਆ ਮੱਕੀ ਦੇ ਨਾਲ ਝੰਮਣਾ ਹੀ ਝੰਮਣਾ ਯਾਰ। ਉਹ ਅੱਗੇ ਜਿੱਥੇ ਮੱਕੀ ਆ ਬਾਈ, ਮੱਕੀ ਪਰ ਹੁੰਦਾ ਇਹ, ਮੱਕੀ ਪਰ ਤੇ ਗੰਨੇ ਪਰ ਆਉਣਾ ਹੀ ਆਉਣਾ ਇਹ।
ਕਿੱਥੇ ਆ ਮੱਕੀ ਉੱਥੇ?
ਉੱਥੇ ਹੈ ਨਹੀਂ ਨੀਵੇਂ ਜਮਾ ਮੱਕੀ ਹੇਠਾਂ ਨਿਮਾਣ ਚ ਬਾਜਰੇ ਪਰ ਜ਼ਿਆਦਾ ਹੁੰਦਾ ਇਹ।
ਕਿਹਦੀ ਮੱਕੀ ਆ? ਉਹ ਖੇਤਾਂ ਪਰ ਤਾਂ ਹੈ ਹੀ ਨਹੀਂ, ਉਰਲੇ ਬੜੇ ਖੇਤ ਪਰ ਹੈ।
ਹੋਰ ਕਿਹੜੇ ਪਰ ਹੈ? ਮੈਨੂੰ ਤਾਂ ਦੇਖਿਆ ਸਾਲਾ ਕਿਧਰੇ ਵੱਡਾ ਪਿਆ।
ਨਾ ਤੈਨੂੰ ਨਹੀਂ ਤਾਂ ਜੇ ਦੇਖਣ ਵਾਲੀ ਅੱਖ ਹੋਗੀ ਤਾਂ ਹੀ ਦਿਖੂੰਗਾ।
ਆਹੋ, ਤੇਰੀ ਅੱਖ ਹੈ ਦੇਖਣ ਵਾਲੀ ਦਾ, ਦੇਖਣ ਵਾਲੀ ਅੱਖ ਤੇਰੀ ਉਹ ਹੈ, ਸਾਡੀ ਕਿੱਥੇ ਅੱਖ ਹੈ?
ਗੇੜਾ ਮਾਰ ਕੇ ਡੌਲ ਨੂੰ ਘੁੰਮੇ ਆਉਂਦਾ ਬਸ। ਮੈਂ ਤਾਂ ਦੇਖ ਕੇ ਤੁਹਾਨੂੰ ਜਦੇ ਦੱਸਤਾ ਆ ਕੇ, ਜਦੇ ਦੱਸਤਾ ਮੈਂ ਕਿਹਾ ਸਾਰਾ ਗੰਨਾ ਖਾ ਲਿਆ ਤੋਤੇ ਨੇ।
ਹਾਂ, ਉਹ ਬਸ ਕਰ, ਇੰਨਾ ਵੀ ਨਹੀਂ ਕਰਦਾ।
ਮੈਂ ਤੁਸੀਂ ਕਰਦੇ ਕਿਆ ਦੋਹੇ ਜਣੇ?
ਚੱਕ ਅੱਗੇ ਸਵੇਰੇ ਜਾਉਂਗੇ ਪਾਪਾ ਜੀ ਦੱਸ ਕੋਈ ਤੇ ਕਿਹੜਾ ਤੋਤੇ ਨੇ ਖਾ ਲਿਆ।
ਦੋਹੇ ਜਣੇ ਇਹ ਯਾਰ ਭਈਆ ਗੇੜਾ ਮਾਰ ਕੇ ਮੁੜ ਆਉਂਦੇ ਆ।
ਆ ਗੇੜੀ ਦੇ ਇੱਕ ਨਹੀਂ ਦਿਖ ਦਿੰਦੇ ਐ।
ਹਾਂ,
ਹਾਂ, ਤੈਨੂੰ ਸਾਨੂੰ ਪੰਦਰਾਂ ਦਿਨ ਹੋ ਗਏ ਮਿਲੇ ਨੂੰ, ਤੂੰ ਸ਼ਾਮ ਨੂੰ ਮਿਲਦਾ ਤੈਨੂੰ ਅਸੀਂ ਵਿਹਲੇ ਹੀ ਦਿਖਦੇ ਆ ਹੁਣ, ਸਮਝਿਆ?
ਵਿਹਲੇ ਦੀ ਗੱਲ ਨਹੀਂ ਹੈਗੀ।
ਹਾਂ,
ਖੇਤ ਨੂੰ ਜਾਂਦੇ ਮਾੜਾ ਮੋਟਾ ਦੇਖੋ ਵੀ ਫਸਲ ਪਰ ਕਿਆ ਹੋ ਰਿਹਾ, ਕਿਆ ਹੋਇਆ, ਕਿਆ ਵੱਢਦਾ ਇਹਨੂੰ, ਕਿਆ ਕਰਦਾ ਏ। ਸਾਰਾ ਪੱਤਾ ਤਾਂ ਖਾ ਲਿਆ ਉਹਦਾ,
ਫੇਰ ਫੇਰ ਤਾਂ ਕਹਿਣਾ ਵੀ ਮੈਨੂੰ ਕਹਿੰਦਾ ਇਹ। ਜਦ ਸਵੇਰੇ ਉਹ ਪਿਆ ਹੁੰਦਾ ਨੌ ਅੱਠ ਵਜੇ ਜਾਂਦਾ ਉੱਠ ਕੇ, ਤੂੰ ਜਦ ਦੇਖ ਕੇ ਆਖਿਰ ਕਿ ਨਹੀਂ ਭਾਈ ਦੱਸ ਦੇ ਸਾਨੂੰ।
ਸਾਰਾ ਪੱਤਾ ਨਹੀਂ ਖਾ ਲਿਆ। ਆਉਂਦਾ ਵੀ ਗਿਆਰਾਂ ਬਾਰਾਂ ਵਜੇ ਆ ਮੈਂ, ਉਹ ਵੀ ਦੇਖ ਲੈ।
ਉਹ ਫਿਰ ਉਹ ਫਿਰ ਤੂੰ ਦੱਸ, ਫਿਰ ਤੂੰ ਦੱਸ ਵੀ ਭਾਈ ਖੇਤ ਕਿ ਨਹੀਂ ਗੇੜਾ ਮਾਰਿਆ ਨਾ ਮੈਂ ਵੀ ਆਹ ਆਹ ਕਰ ਲੂ।
ਫਿਰ ਅੱਠ ਵਜੇ ਹੀ ਉੱਠੂੰਗਾ। ਹਾਂ, ਗਿਆਰਾਂ ਵਜੇ ਆ ਕੇ ਹੁਣ ਮੈਂ ਚਾਰ ਵਜੇ ਉੱਠ ਕੇ ਫਿਰ ਥੋੜ੍ਹਾ ਜਾਣਾ, ਮੈਂ ਵੀ ਤਾਂ ਆਪਣੀ ਨੀਂਦ ਪੂਰੀ ਕਰਨੀ ਹੈ।
ਹੂੰ, ਕੱਲ ਨਹੀਂ ਪੂਰੀ।
ਅੱਜੇ ਗਿਆ ਸਵੇਰੇ, ਅੱਜ ਮੈਂ ਗਿਆ ਨਹੀਂ, ਮੈਂ ਅੱਜ ਨਹੀਂ ਚਲਾਉਣਾ, ਮੈਂ ਖੜਾ ਲਈ ਯਾਰ, ਮੈਂ ਮੇਰੇ ਤੇ ਨਹੀਂ ਚੱਲਦਾ ਰੋਜ਼। ਅੱਜ ਖੜਾ ਤਾਂ ਕੱਲ੍ਹ ਨੂੰ ਜਾਊਂਗਾ। ਹੁਣ ਅੱਜ ਸਵੇਰੇ ਹੀ ਗੇੜਾ ਮਾਰਨ ਗਿਆ ਮੈਂ, ਸਾਰਾ ਗੰਨਾ ਤੋਤੇ ਨੇ ਖਾਧਾ ਹੋਇਆ।
ਤੂੰ ਕਹਿ ਚੱਲ ਐਂ ਕਰੀ ਹੁਣ, ਅੱਜ ਨੀਂਦ ਤੇਰੀ ਪੂਰੀ ਹੋਈ ਵੀ ਐ, ਅੱਜ ਤੈਨੂੰ ਸਵੇਰੇ ਦੇਖੋ ਵੀ ਕਿਵੇਂ ਉੱਠਦਾ ਤੂੰ। ਹੈਂ, ਸਵੇਰੇ ਦੇਖੋ ਤੈਨੂੰ ਕਿਵੇਂ ਜਾਂਦਾ ਤੂੰ ਖੇਤ ਨੂੰ।
ਮੈਂ ਆਪੇ ਚੱਲ ਜਾਣਾ,
ਬਸ ਫਿਰ ਜਿਹੜਾ ਕੰਮ ਅਸੀਂ ਕਰਦੇ ਆਪਣਾ ਕਰੀ ਜਾਂਦੇ, ਤੂੰ ਆਪਣਾ ਕਰੀ ਚੱਲ।
ਮੈਨੂੰ ਦਿਖਦਾ ਨਹੀਂ ਨਾ ਕਰਿਆ ਮੈਂ ਤੁਹਾਡਾ ਦੋ ਬੰਦੇ ਤੁਸੀਂ।
ਉਹ ਬੱਸ ਕਰ, ਉਹ ਬੱਸ ਕਰ। ਹਾਂ ਵੈ ਤੂੰ ਹੀ ਕਰਦਾ ਟਟੀਰੀ ਦਾ ਟਟੀਰੀ ਟਟੀਰੀ ਤੇਰਾ ਟਟੀਰੀ ਵਾਲਾ ਕੰਮ ਹੈ।
ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਕਹਿ ਮੈਂ ਤਾਂ ਕਹਿੰਦਾ ਹੀ ਨਹੀਂ ਮੈਂ ਕਰਦਾ,
ਟਟੀਰੀ ਰਾਤ ਨੂੰ ਨਾ ਉਹ ਕਹਿੰਦੀ ਮੈਂ ਹੀ ਸਮਾਨ ਰੋਕਿਆ ਵਾ, ਨਹੀਂ ਤੇ ਥੱਲੇ ਗਿਰ ਜਵੇ ਇਹ। ਮੈਂ ਉੱਪਰ ਨੂੰ ਟੰਗਾ ਜਾ ਕੇ ਪੈਂਦੀ ਆਏ ਵੀ ਥੱਲੇ ਗਿਰ ਜਵੇ ਸਮਾਨ।
ਮੈਂ ਤਾਂ ਕਹਿੰਦਾ ਨਹੀਂ, ਮੈਂ ਤਾਂ ਜਿਹੜੀ ਗੱਲ ਸਹੀ ਆ ਉਹ ਕਹਿੰਦਾ ਏ।
ਜੇ ਮੈਂ ਮਹੀਨਾ ਪੰਦਰਾਂ ਦਿਨ ਹੋ ਗਏ ਅੱਗੇ ਮੈਨੂੰ, ਮੈਂ ਇਹਨਾਂ ਨੂੰ ਉਦਣ ਗੇੜਾ ਮਾਰਿਆ, ਮੈਂ ਸਾਰੇ ਗੰਨੇ 'ਚ ਰੇਹ ਪਾਉਣ ਚੱਲ ਗਿਆ, ਝੱਲੀਆਂ ਪਾਉਣ। ਮੈਂ ਕਿਹਾ ਬੋਲੇ ਤੇ ਕਰਾਉਂਦਾ ਗਿਆ ਤੂੰ, ਸਾਰੇ ਗੰਨੇ 'ਚ ਫੇਰ ਕੱਖ ਹੋਇਆ ਹੋਇਆ, ਨਾਲੇ ਇੰਨੀਆਂ ਸਪਰੇਆਂ ਕਰਤੀਆਂ। ਮੈਂ ਇਹਨੂੰ ਨਾਲ ਲਾ ਕੇ ਟੱਕ ਤਾਂ ਮਰਵਾ ਦਿੰਦਾ।
ਮਰਵਾ ਤਾਂ ਦਿੱਤੇ ਹੁਣ।
ਹੁਣ ਕਿਆ ਫਾਇਦਾ, ਹੁਣ ਤਾਂ ਗੰਨਾ ਉੱਪਰ ਚੱਲ ਗਿਆ, ਜਾਂ ਲੋੜ ਤੀ ਜਾਂ ਸੋਨਾ ਤਾਂ ਗਿਆ ਲੋੜ ਦਾ।
ਉਹ ਬੱਸ ਕਰ, ਉਹ ਬੱਸ ਕਰ, ਉਹ ਬੱਸ ਕਰ। ਉਹ ਕੱਖ ਨਾ ਕਰਨਾ ਵੀ ਕਿਆ ਜੋ ਹੈਗਾ ਮਾੜਾ ਮੋਟਾ, ਉਹਨੇ ਕਰਨਾ ਵੀ ਕਿਆ ਹੈ? ਕਿਆ ਕਰ ਲੂਗਾ ਕੱਖ ਨੂੰ ਗੰਨੇ ਨੂੰ? ਸਾਲਾ ਬੰਦੇ ਜਿਹੜਾ ਤਾਂ ਗੰਨਾ ਹੋਇਆ ਪਿਆ।
ਚੱਲ ਕਰਨਾ ਨਾ ਕਰਨਾ ਤਾਂ ਠੀਕ ਆ, ਬਸ ਗੱਲ ਮੁੱਕ ਗਈ।
ਹਾਂ, ਜਾਂ ਪੰਪ ਚੱਕ, ਹੁਣ ਤਾਂ ਗੱਲਾਂ ਦਾ ਸਾਰ ਨਾ ਲੈ, ਕਰ ਸਪਰੇ ਮੱਕੀ ਦਾ ਕਰ
ਮੈਂ ਮੱਕੀ ਦੀ ਮੇਰੀ ਜ਼ਿੰਮੇਵਾਰੀ, ਮੈਂ ਤਾਂ ਕਿਹਾ ਤਾਂ ਬੀਜੋ, ਮੈਂ ਤਾਂ ਗੰਨੇ ਦਾ ਆਪਣਾ ਗੰਨੇ ਪਰ ਕਰਿਆ ਹੋਣੀ, ਮੈਂ ਆਪਣੀ ਮੱਕੀ ਪਰ ਕਰਨੀ ਕਰੋ, ਨਹੀਂ ਕਰਨੀ ਨਾ ਕਰੋ।
ਲੈ। ਬਸ ਬਾਅਦ ਦੇਖ ਲੈ। ਹੂੰ, ਹੁਣ ਤਾਂ ਹੋਈ ਵੀ ਹੁੰਦੀ ਜੇ ਸਵੇਰੋਂ ਬੱਤਰੀ ਲਿਆਉਂਦਾ।
ਦੂਏ ਨੂੰ ਚਕਾ ਪੰਪ ਕਾ ਕਰ ਆ ਜਾ ਅਮਨਦੀਪ ਨੂੰ ਕਰਾ ਕੇ ਆ, ਵੱਢਣੀ ਤਾਂ ਉਹਨੇ ਵੀ ਆ,
ਕਿਹੜੇ ਨੂੰ? ਹਾਂ, ਚਗਾ ਲਈ ਅਮਨਦੀਪ ਨੂੰ ਚਗਾ ਲਈ ਮਹਾ।
ਬਸ ਮੱਕੀ ਤਾਂ ਸਾਂਝੀ ਹੋ ਆ।
ਤਿੰਨ ਦਾ ਪੰਪ ਹੈ ਥਲੇ, ਜਿੰਨੇ ਸਲਾਹ ਕਰ ਲੈਂਦਾ ਹੋ ਜਾਣੀ। ਪੰਪ ਦੀਆਂ ਦਸੀਆਂ ਤੇ ਮੈਂ ਹੁਣ ਕਰ ਦੇਣੀ ਸੀ, ਦਸੀਆਂ ਟੁੱਟੀਆਂ ਪਈਆਂ ਉਹਦੀਆਂ।
ਹਲਾ ਦਸੀਆਂ ਤਾਂ ਲਿਆ ਮੈਂ ਤਿੰਨ ਸੌ ਦੀਆਂ ਹੁਣ।
ਹੁਣ ਲੈ ਕੇ ਆਇਆ ਤੂੰ, ਜੇ ਸਵੇਰ ਦੇ ਵੀ ਹੁੰਦੀ ਹੁਣ ਹੋਈ ਵੀ ਹੁੰਦੀ।
ਜੱਗੇ ਆਪਾਂ ਨੂੰ ਕਹਿੰਦਾ ਕਹਿੰਦਾ ਤੁਸੀਂ ਕਹਿੰਦਾ ਰੋਪੜ ਤੇ ਨਹੀਂ ਲਿਆਏ ਹੈਗੇ, ਆਪਣੇ ਯਾਦ ਤੀਆਂ।
ਜਦ ਤੈਨੂੰ ਤੂੰ ਕਹਿੰਦਾ ਮੈਂ ਰੋਪੜ ਤੇ ਦਸੀਆਂ ਲਿਆਉਂਗਾ, ਮੈਂ ਚਮਕੌਰ ਗਿਆ, ਮੈਂ ਚਮਕੌਰ ਕੋਲ ਤੇ ਮੁੜਿਆ ਦੁਕਾਨ ਤੇ ਪੰਪ ਵਾਲੀ।
ਫਿਰ ਤੂੰ ਲਿਆਉਂਦਾ ਤਾਂ ਗਿਆ ਤਾਂ ਫਿਰ ਦੂਏ ਦੂਏ ਦੀਆਂ ਦੂਏ ਦੀਆਂ ਵੀ ਤਾਂ ਟੁੱਟੀਆਂ ਹੋਈਆਂ ਤੀਆਂ, ਉਹਨੂੰ ਪੈ ਜਾਣੀਆਂ ਤੀਆਂ।
ਤੂੰ ਕਹਿੰਦਾ ਮੈਂ ਲਿਆਉਂਗਾ, ਮੈਨੂੰ ਕਾ ਪਤਾ ਤੂੰ ਲਿਆਂਦੀਆਂ ਕਿ ਨਹੀਂ ਲਿਆਂਦੀਆਂ। ਉਹ ਬੱਸ ਕਰ, ਬੱਸ ਕਰ, ਤੈਂ ਸਾਲੀ ਗੱਲ ਨਹੀਂ ਆਉਣ ਦੇਣੀ ਬੰਦੇ ਨੂੰ ਕਿਸੇ ਨੂੰ, ਠੀਕ ਹੈ ਨਾ? ਤੈਂ ਲੱਤ ਆਪਣੀ ਉੱਪਰ ਰੱਖਣੀ ਹੈ।
ਹਾਂ
ਹਾਂ, ਇੱਕ ਤਾਂ ਫੋਨ ਬਹੁਤ ਆਉਂਦੇ ਅੱਜ।
ਤੂੰ ਹੀ ਭਾਈ ਤਕੜਾ, ਤੂੰ ਹੀ ਤਕੜਾ, ਆਪਾਂ ਨਹੀਂ ਹੈਗੇ,
ਹੈ
ਤੂੰ ਹੀ ਤਕੜਾ, ਮੈਨੂੰ ਤਾਂ ਕੁਝ ਨਹੀਂ ਕਹਿੰਦਾ।
ਨਾ ਨਾ ਨਾ, ਤਗੜਾ ਤੁਸੀਂ ਹੈ। ਹੂੰ,
ਇੱਧਰ ਸਾਲਾ ਟਾਈਮ ਖਰਾਬ ਹੋ ਗਿਆ ਅੱਜ। ਨਹੀਂ ਮੈਂ ਤਾਂ ਤਾਂ ਹੀ ਬੰਕ ਮਾਰਿਆ ਦਾ ਵੀ ਗੰਨਾ ਮਾੜਾ ਜਿਹਾ ਦੇਖ ਲਵਾਂ, ਸਪਰੇਅ ਮਾਰ ਦੇਵਾਂ। ਐਵੇਂ ਲੰਘ ਗਿਆ ਟਾਈਮ ਸਾਲਾ ਮੇਰਾ ਤਾਂ ਅੱਜ ਦਿਨੇ ਖਰਾਬ ਹੋ ਗਿਆ।
ਦਿਨ ਖਰਾਬ ਤਾਂ ਨਹੀਂ ਹੋਇਆ,
ਟਾਈਮ ਕਿੰਨਾ ਹੋ ਗਿਆ ਦੇਖੀ ਤਾਂ ਮੈਂ ਕਰੇ ਆਉਣੀ ਨਹੀਂ। ਸੱਤ ਕ ਪੰਪ ਲੱਗਣੇ, ਅੱਠ
ਟਾਈਮ ਤਾਂ ਪੰਜ ਵਜੇ ਹੈ।
ਸੱਤ ਵਜੇ ਦਿਨ ਛਿਪਦਾ ਹੋ ਤਾਂ ਸਕਦੀ, ਕੋਈ ਬੜੀ ਗੱਲ ਨਹੀਂ।
ਹਾਂ, ਆਪ ਜੇ ਕਰੂੰਗਾ ਤਾਂ ਹੋਣੀ ਹੈ, ਜੇ ਸਲਾਹ ਕਰੀ ਤਾਂ ਫੇਰ ਤਾਂ ਨਹੀਂ ਹੋਣੀ।
ਉੱਪਰ ਉਹ ਵੀ ਲੱਗਦਾ ਨਹੀਂ ਮੈਨੂੰ ਹੋਊਗੀ, ਇੱਧਰ ਵੜਕਾ ਹੀ ਮਾਰਦਾ।
ਮੜਕਾ ਤਾਂ ਮਾਰਨੀ ਹੈ ਉਹਨੇ, ਮੈਂ ਹੀ ਕਰ ਦੂੰਗਾ ਸਵੇਰ ਨੂੰ।
ਨਹੀਂ ਤਾਂ ਆਇਆ ਲੈ।
ਨਹੀਂ ਆ ਗਿਆ
ਤੂੰ ਬੱਦਰੀਆਂ ਲਿਆ, ਪੰਪ ਚੱਕ ਕੇ ਲਿਆ, ਉਰੇ ਪਲਾਸ ਲਿਆ, ਇੱਕ ਚਾਬੀ ਲਿਆ, ਬੱਦਰੀਆਂ ਪਾਵਦੀਆਂ, ਇਹਦੇ ਤਿੰਨ ਪੰਪ ਲੱਗਣੇ ਆ, ਮੈਂ ਹੀ ਲੈ ਆਂਦਾ, ਜਾ ਚੱਕ ਲੈ ਜਾ, ਬੱਦਰੀਆਂ ਕਾਸੇ ਉਹਦੀਆਂ
ਕੋਈ ਨਾ ਕਹਾ ਜਾਂਦੇ।
ਲੈ ਪੁੱਛ ਲੈ। ਹੋ
ਚੱਕ ਚੱਕ ਲੈ ਰੱਪ ਜਾਓ ਕੱਸ ਦੇਣੇ ਉਧਰ।
ਮੈਂ ਹੁਣ ਮੱਕੀ ਲੈਣ ਚੱਲਿਆ
ਨਾ ਸਪਰੇਅ ਕਰਨੀ ਕਾਹਦੀ ਦਾ ਕੱਖ ਦੀ, ਜੇ ਉਹ ਪੈ ਗਿਆ ਫਿਰ ਮਰ ਜੂੰਗਾ ਕੱਖ।
ਕੱਖ ਦੀ, ਇਹਦਾ ਸਾਲੇ ਖੇਤ ਤਾਂ ਨਹੀਂ ਬਾਹਰ ਨਿਕਲੇ।
ਕਿੰਨੇ ਦੀ ਆਈ? ਅੱਠ ਸੌ ਦੀ ਆਈ ਹੈ, ਨੌ ਸੌ ਦੀ, ਖਰਾਬ ਹੋਣੀ ਸਾਰੀ ਉਹ।
ਬਸ ਹੋ ਗਈ ਭਾਈ,
ਪਰ ਚਾਰ ਦਿਨ ਦੀ ਕਰੀ ਨਹੀਂ ਹੈਗੀ। ਹੁਣ ਅੱਜ ਬੱਦਲ ਚੜ ਗਿਆ ਉਧਰ ਨੂੰ, ਸਪਰੇਅ ਸੋਚਦੀ ਵੀ ਸਪਰੇਅ ਕਰਦੀ ਹੈ ਮੱਕੀ ਪਰ।
ਲੈ ਕੇ ਤਾਂ ਮੈਂ ਕੱਲ ਆਇਆ, ਅੱਠ ਨੌ ਦਿਨ ਦੇ ਹੋ ਗਏ। ਅੱਠ ਨੌ ਦਿਨ ਕਿੱਥੋਂ ਕੱਲ ਲੈ ਕੇ ਆਇਆ?
ਫਿਰ ਉਦਣ ਦਾ ਤੂੰ ਕਰਦਾ ਸਪਰੇਅ ਕੱਖ ਦੀ, ਹੁਣ ਮੱਕੀ ਬੜੀ ਹੋ ਗਈ, ਹੁਣ ਕੱਖ ਨੇ ਕਿਆ ਕਰਨਾ? ਹੁਣ ਸਪਰੇਅ ਕਰਨ ਪੈ ਸਾਰੀ ਕੱਖ ਮੱਕੀ ਪਰੇ ਗਿਰ ਜਾਣੀ, ਕੱਖ ਤੱਕ ਤਾਂ ਜਾਣੀ ਨਹੀਂ ਉਹ।
ਉਹ ਬੱਸ ਕਰ, ਐਡੀ ਧਰਤੀ ਵੀ ਨਹੀਂ ਲੁਕੋ ਗਈ ਉਹ, ਐ ਨਹੀਂ ਕੋਈ ਹੈ ਸਾਲੀ ਇਹਦਾ।
ਆਹ ਦੇਖਦੀ ਆ ਕਿ ਕਹਿੰਦਾ ਕਿੱਡੀ ਕਿੱਡੀ ਤਾਂ ਮੱਕੀ ਹੋ ਗਈ,
ਹਾਂ ਦੇਖਾ ਹੀ ਨਹੀਂ ਕੋਈ ਹੈ ਜਾਂ ਵੀ ਬਾਡਾ ਲਾਉਣੀ ਜੋਗੀ ਹੋ ਗਈ ਉਹ।
ਆਹ ਦੇਖ ਕਿੱਡੀ ਕਿੱਡੀ ਮੱਕੀ ਹੋ ਗਈ, ਵਾਢਾ ਲੱਗਣਾ ਉਹਨੂੰ।
ਤੇ ਕਿਆ ਖਾਧਾ ਅੱਜ ਸਾਲਾ? ਰੇ ਕੰਮ ਨੁਕਸ, ਰੇ ਕੰਮ ਨੁਕਸ ਅੱਜ।
ਮੈਨੂੰ ਨਹੀਂ ਪਤਾ, ਇਹਨੂੰ ਕੋਈ ਨੁਕਸ ਨਕਸ ਨਹੀਂ ਹੈਗਾ, ਦਿਮਾਗ ਨਾਲ ਹੋਇਆ ਹੋਇਆ ਮੇਰਾ ਹੁਣ।
ਤਾਂ ਫਿਰ ਇਹ ਪਾ ਦੇ ਪਨੀਰ ਮਜਾ ਆਓ ਪਿਆ ਥੈਲਾ।
ਹਾਂ, ਉਹ ਸਹਿਜੋ ਤੇ ਕੋਈ ਸਪਰੇਅ ਹੀ ਕਰ ਗਿਆ।
ਕੋਈ ਸਿਰੇ ਸਪਰੇਅ ਨਹੀਂ ਕਰੀ ਹੈਗੀ।
ਮੈਨੂੰ ਲੱਗਦਾ ਇਹਨੇ ਰੇਹ ਜ਼ਿਆਦਾ ਪਾਤਾ।
ਲੈ
ਹਾਂ,
ਯਾਰ, ਮੇਤੇ ਲੈ ਗਿਆ ਇਹ ਤਸਲਾ ਰੇਹ ਦਾ ਬਾਲਟੀ ਜਾਂ ਤਾਂ ਇਹਨਾਂ ਰੇਹ ਜ਼ਿਆਦਾ ਪਾਤੋ ਮੈਂ ਸਾਰੀ ਮਾਂ ਇੱਕ ਪਿੱਛੇ ਮੈਂ ਛੱਡਤੀ ਬਾਲਟੀ ਸਲੀ, ਉਹ ਗਰਮ ਹੋ ਕੇ ਪਾਣੀ ਕੱਢਿਆ ਨਹੀਂ ਨਾ, ਗਰਮ ਹੋ ਕੇ ਗੁਲਿਓ ਤੀ।
ਰੇਹ ਦਾ। ਹਾਂ ਹਾਂ ਹਾਂ।
ਉਹ ਕਹਿੰਦਾ ਸਪਰੇਅ ਕਰ, ਮੈਂ ਸਪਰੇਅ ਕਿਸੇ ਨੇ ਕਿਆ ਕਰਨੀ ਸੀ ਇਹਦੇ ਪਰ।
ਉਰੇ ਆਪਣੀ ਬੰਨੇ ਹੁੰਦੀ ਮੈਂ ਉਰੇ ਰੌਲਾ ਪੈਂਦਾ ਘੰਟਾ, ਲੋਕ ਤਾਂ ਉਹ ਕਰਨ ਜਾਉਂਗੇ।
ਹਾਂ ਹਾਂ, ਆਪਣੀ ਬਦਲੀ ਹੁੰਦੀ ਹੈਗੀ। ਕਹਿੰਦਾ ਕੋਈ ਸਪਰੇਅ ਕਰ ਗਿਆ।
ਉਹ ਐ ਥੋੜੀ ਕਰਦਾ ਕੋਈ ਯਾਰ, ਇਹਦਾ
ਮੈਂ ਕਿਹਾ ਬਾਤ ਕਰ ਯਾਰ,
ਉਹ ਨਹੀਂ ਸਾਲੀ, ਉਹ ਆਏ ਹੋ ਗਈ ਜਿਵੇਂ ਝਟਪਟ ਮਾਰੀ ਦਿੰਦੀ ਹੈ।
ਕੋਈ ਗਲਤ ਚੀਜ਼ ਪੈ ਗਈ ਉਹ ਤਾਂ। ਇਹ ਯਾਰ ਕੌਣ ਮਾਰ ਦੂ ਯਾਰ, ਕੌਣ ਨਾ ਵੇ ਪੱਗ ਥੋੜੀ ਕੋਈ ਯਾਰ।
ਵੀ ਯਾਰ ਝੱਟ ਪੱਟ ਮੇਰੀ ਗੱਲ ਸੁਣ ਲੈ, ਜੇ ਤਾਂ ਰੇਹ ਜ਼ਿਆਦਾ ਪਾਤਾ ਰੇਹ
ਬੰਦਾ ਆਪਣੇ ਘਰ ਤੇ ਬੰਬ ਜਾ ਕੇ ਲੈ ਗਿਆ ਹੈ, ਚਾਪਟ ਪਾ ਕੇ ਇਹਦੇ ਮਾਰਨ ਗਿਆ, ਰੋਡ ਪਈ ਦਾ ਖੇਤ ਹੈ, ਕੋਈ ਦੇਖੂਗਾ ਨਹੀਂ
ਹਾਂ
ਹਾਂ, ਉਹਨੇ ਰਹੀ ਜ਼ਿਆਦਾ ਸੱਟਤਾ।
ਇਹਦੇ ਯਾਰ।
ਰੇਹ ਜ਼ਿਆਦਾ
ਉਹ ਆ
ਇਹ ਤਾਂ ਕਹਿੰਦਾ ਮੈਂ ਰੇ ਪਾਇਆ ਨਹੀਂ।
ਪੈ ਇਹਦੇ ਮੈਂ।
ਯਾਰ, ਇਹਦਾ ਉਹ ਆ ਬਈ
ਕਿਆ? ਇਹ ਤਾਂ ਕਹਿੰਦਾ ਮੈਂ ਰੇ ਹੀ ਨਹੀਂ ਪਾਇਆ ਉਹਦੇ 'ਚ, ਕੁਝ ਵੀ ਨਹੀਂ ਪਾਇਆ।
ਭਈ ਇਹਦਾ ਡੈਡੀ ਨਾਲ ਕਰ ਗਿਆ ਹੋਵੇ ਹੋ।
ਇਹ ਕਹਿੰਦਾ ਕੋਈ ਸਪਰੇਅ ਨਹੀਂ ਕਰੀ ਤਾਕਤ ਦੀ, ਕੋਈ ਰੇ ਨਹੀਂ ਪਾਇਆ।
ਮੇਰੀ ਗੱਲ ਸੁਣ ਲੈ, ਤੂੰ ਐ ਕਰੀ, ਆਪਣੀ ਦੀ ਬੀਜੀ ਵੀ ਆ, ਉਹਨੂੰ ਧੁੱਪਾਂ ਮੈਂ ਪਾਣੀ ਛੱਡ ਰੱਖੀ ਉਹਦੇ ਚ, ਉਹਨੇ ਆਪੇ ਆਪੇ ਖਤਮ ਹੋ ਜਾਣਾ।
ਉਹ ਯਾਰ ਆਏ ਨਹੀਂ ਹੁੰਦੀ, ਪਾਣੀ ਦਾ ਚੜਦਾ ਹੈ।
ਤੂੰ ਵੀ ਤੂੰ ਵੀ ਖਤਮ ਕਰ ਆਪਣੀ, ਦੇਖ ਤੂੰ ਵੀ ਕਰ ਲੈ ਖਤਮ ਆਪਣੀ, ਨਾਲੇ ਤਿਆਰ ਤਿਆਰ ਬਾਜੂਗਾ ਤੁਹਾਨੂੰ।
ਹਾਂ,
ਸਾਡੇ ਵਾਲੀ ਪਨੀਰੀ ਦਾ ਪਰਲੀ ਰਾਤ ਮੀਂਹ ਪੈ ਗਿਆ, ਇਕੱਠੀ ਹੋ ਗਈ ਸਾਲੀ।
ਨਾ ਨਾ ਇੰਨੀ ਨਹੀਂ ਹੋਈ, ਠੀਕ ਹੈ।
ਉਹ ਬਾਈ ਵੈਸਾ ਫਿਰ ਸਪਰੇ ਕੌਣ ਕਰ ਗਿਆ? ਦਰਸ਼ਨ ਕਰ ਗਿਆ ਸਪਰੇ ਫਿਰ।
ਕੁਛ ਵੀ ਹੋਇਆ ਚਾਹੇ ਸਪਰੇ ਕਿਸੇ ਸਪਰੇ ਉਹ ਮੇਰੀ ਗੱਲ ਸੁਣ ਲੈ ਬਾਈ ਸਾਹਿਬ, ਚਾਹੇ ਤਾਂ ਇਹਨੇ ਸਪਰੇਅ ਕਰੀ ਹੋਣੀ ਠਾਣ ਲੈਂਦੀ ਵੀ ਉੱਠੇ ਮੜੀ ਜੀ,
ਹੁਣ ਇੱਕੋ ਬੰਦਾ ਕਰ ਸਕਦਾ ਸਪਰੇ ਉੱਤੇ, ਜਾਂ ਹੋਇਆ ਉਹ ਡੈਡੀ,
ਉੱਠੇ ਛੋਟੀ ਜੀ ਪਰ ਥੋੜੋ ਹੋਣੀ ਉੱਠਣੀ ਸਪਰੇਅ।
ਕਿਆ ਪਤਾ ਦੂਏ ਚੱਕ ਕੇ ਕਰਤੀ ਰਾਉਂਡ ਅਪ ਜੀ ਕਰੀ ਦੀ ਕੱਖ ਵਾਲੀ ਨੇ ਮੱਕੀ ਪਰ।
ਵਾਹ, ਰੋਜ਼ ਪਰ ਥੋੜੋ ਹੋਣੀ ਹੈ।
ਕਿਆ ਪਤਾ ਸਾਈਡ ਹੈਡ ਪਰ ਝਟਪਟ ਕਰਦਾ ਹੋਣਾ, ਪਾਣੀ ਕੇ ਵਿੱਚ ਚਲੀ ਗਈ।
ਚਾਰ ਹੀ ਪਾ
ਸਪਰੇਅ ਵੀ ਰਾਤ ਨੂੰ ਕਰਨਾ ਕਰਨ ਜਾਣਾ, ਖਬਰੇ ਪਨੀਰ ਜੇ ਫੜ ਕੇ ਆਉਣਾ ਲੈ ਕੇ ਬੈਠ ਕੇ।
ਕਿਆ ਪਤਾ ਪ੍ਰੀ ਵੀ, ਕਿਆ ਪਤਾ ਸਾਈਡ ਕਰਤੀ ਹੋਵੇ ਉੱਪਰ ਵੀ ਕੱਖ ਨਾ ਹੋਵੇ ਹੋਰ।
ਪਰਾਂ ਚੱਲਿਆ ਤਾਂ ਉਹਨਾਂ ਨੂੰ ਤਿਆਰ ਕਰਨਾ ਤੇ ਮੈਂ ਛੱਬੀ ਬੀਜੂਗਾ ਦੁਬਾਰੇ ਫੇਰ ਕਹਿੰਦਾ ਕਰਦਾ ਤਾਂ ਮੈਂ ਤਾਂ ਵੀਡੀਓ ਦੇਖੀ ਇਹਦੀ ਵੀ ਅੱਜ ਵੀ ਕਹਿੰਦਾ ਸਪਰੇਅ ਕਰ ਗਿਆ ਕੋਈ।
ਕਿਆ ਹੋ ਗਿਆ?
ਮੈਂ ਕਿਹਨੇ ਕਰਨੀ ਸਪਰੇਅ?
ਕਿੱਲੇ ਚਾਰੇ ਦੱਸਦਾ ਤਾਂ ਨਾ ਤੇ ਚਾਰਾਂ ਕਿੱਲੇ ਦੀ ਕਿੱਥੇ ਸਾਲੀ ਬਿਸਵੇ ਦੀ ਨਹੀਂ ਹੋਣੀ ਪਨੀਰੀ। ਹੁਣ ਆ ਕੇ ਉਹਨੂੰ ਚਾਚੇ ਦੀ ਵੀ ਤਾਂ ਹੈਗੀ ਯਾਰ, ਉਹਦੀ ਵਧੀਆ ਖੜੀ ਐ ਨਾ। ਇਹ ਪਨੀਰੀ ਪਨੀਰੀ ਦੀ ਗੌਰ ਨਹੀਂ ਕਰਦਾ ਪਨੀਰੀ ਦੀ, ਜਿਹੜੀ ਗੱਲ ਹੈ ਰਾਹ ਦੀ।
ਉਹ ਇਹਦੇ ਕੋਈ ਚੱਕਰ ਹੀ ਹੋਇਆ ਕੋਈ
ਅਸੀਂ ਸਾਲੇ ਜਿਹੜੇ ਕਿਆਰੇ ਪੱਧਰੇ ਕਰੇ ਪਏ ਆ, ਇਹਦੇ ਸਾਲਾ ਬਿਸਵੇ ਦੇ ਕਿਆਰਾ ਪੱਧਰਾ ਨਹੀਂ ਹੋਇਆ ਇੱਥੇ। ਐ ਪੱਧਰਾ ਕਰਦੇ ਪੱਧਰਾ ਪੈ ਲੇਜ਼ਰ ਮਾਰਿਆ ਪਿਆ, ਡੋਲਾ ਡੋਲਾ ਲਾ ਕੇ ਉਹਨੇ ਡੂੰਘਾ ਕਿਤੇ ਕਰਿਆ ਪਿਆ, ਕਿਤੇ ਕੁਛ ਕਰਿਆ ਪਿਆ, ਲੇਜ਼ਰ ਮਾਰਿਆ ਪਿਆ।
ਲੇਜ਼ਰ ਮਾਰਿਆ ਹੋਇਆ ਉਹਦੇ ਚ।
ਰੂਟਾ ਵੀਟਰ ਪਾ ਕੇ ਬੀਜੀ ਹੋਣੀ ਫੇਰ ਹੀ ਨੇ।
ਨਹੀਂ, ਮੈਂ ਕਹਦਾ ਮੈਂ ਉਹ ਬੀਜੀ ਲੇਜ਼ਰ ਮਾਰੇ ਹੋਏ ਚ ਲੇਜ਼ਰ ਮਾਰਿਆ ਹੋਇਆ।
ਹਾਂ, ਬਈ ਡੋਲਾਂ ਵਾਲੀ ਜਗ੍ਹਾ ਨੀਵੀਂ ਆ ਫਿਰ ਉਹ, ਜਿੱਥੇ ਡੋਲਾਂ ਨਾਲ ਮਿੱਟੀ ਚੱਕ ਕੇ ਲਾਤੀ, ਉਹ ਵੀ ਕਿਸੇ ਢੰਗ ਨਾਲ ਚੱਕ ਹੁੰਦੀ ਆ।
ਬਾਹਰ ਤੇ ਡੋਲ ਚੜਾਉਣੀ ਸੀ ਫਿਰ, ਬਾਹਰ ਦੇ ਨਹੀਂ ਡੋਲਾਂ ਚੜਾਈਆਂ ਹੋਣੀਆਂ, ਇਹਨੇ ਅੰਦਰ ਤੇ ਚੜਾ ਗਿਆ।
ਹੈ ਹਾਂ, ਮੈਂ ਵੀ ਰੇ ਸਿੱਧਾ ਪਨੀਰ ਯਾਰ ਫੱਟ ਤਾਂ ਲੈ ਨੂੰ ਜਦੋਂ ਭਈਏ ਨਾ ਹੁਣ ਇੱਕ ਛਿੱਟਾ ਲਾਤਾ ਵਾ ਉਨੀ ਚ,
ਰਹਿਣ ਦੇ ਹਲੇ, ਕਦ ਗੇਰਨਾ ਹੈ ਫੇਰ? ਹੁਣ ਕਿਹੜੀ ਚਲਾਉਣਾ?
ਉਹ ਦੋਹਾਂ ਚ ਲਾਣਾ ਮਾੜਾ ਮਾੜਾ।
ਉਹ ਰਹਿਣ ਦੇ ਤੂੰ ਹਲੇ, ਪੰਦਰਾਂ ਵੀਹ ਦਿਨ ਤੱਕ ਪਨੀਰੀ ਲੱਗਣੀ,
ਤੂੰ ਹੀ ਤੂੰ ਹੀ ਫੂਕ ਲਾ, ਤੂੰ ਹੀ ਫੂਕ ਲਾ ਤੇ ਗਿਆ।
ਹੂੰ ਲੈ ਨੂੰ ਹੋ ਜੂਗੀ।
ਵੀਹ ਦਿਨ ਤੱਕ ਲੱਗਣੀ ਹਲੇ ਯਾਰ।
ਤਜਰਬਾ ਕਰ ਲੋ, ਕਿਆ ਪਤਾ ਦੇਖਦੇ ਕਿ ਪਾ ਕੇ ਵੀ ਐ ਫੂਕ ਹੋਈ ਆ। ਉਹ ਇੱਕ ਵਾਰ ਟਰਾਈ ਕਰ ਵੀ ਐ ਕਿ ਵੀ ਕਿਵੇਂ ਫੂਕੀ, ਤਜਰਬਾ ਨਾਲੇ ਗਾਂ ਨੂੰ ਵੀ ਇਹ ਕੰਮ ਨਹੀਂ ਕਰਨਾ।
ਉਹ ਕੀ ਪਤਾ ਹੁਣ
ਉਹਦੇ ਮੈਂ ਤੈਨੂੰ ਦੱਸਦਾ ਬਾਈ, ਉਹਨੇ ਬਿਸਵਾਗ ਜਗ੍ਹਾ ਉਹਦੀ, ਸਮਝਿਆ ਗੱਲ? ਉਹਨੇ ਬਾਲਟੀ, ਐਡੀ ਬਾਲਟੀ ਦੀ ਜਿਹੜੀ ਮੇਰੀ ਡਾਇਰੀ ਲੈ ਗਿਆ।
ਹੂੰ
ਹੁਣ ਮੈਨੂੰ ਕਾ ਪਤਾ ਵੀ ਕਿੰਨੀ ਕੀ ਜਗ੍ਹਾ ਮੈਂ ਬੀਜਣੀ ਹੈ ਇਹਨੇ ਇਹਨੇ ਸਾਰੀ ਉਹ ਪਾਤੀ ਹੋਣੀ ਆ ਉਹ।
ਹੂੰ
ਸਪਰੇਅ ਕਿਸੇ ਨੇ ਨਹੀਂ ਕਰੀ, ਉਹ ਰੇ ਨਹੀਂ ਫੂਕਤੀ, ਸਮਝੇ?
ਡਾਇਆ ਡਾਇਆ ਲੈ ਗਿਆ ਦਾ।
ਬਾਰਾਂ ਬੱਤੀ ਸੋਲਾਂ। ਜੇ ਹੁਣ ਬਿਸਵੇ ਮੈਂ ਤੂੰ ਐਡੀ ਬਾਲਟੀ ਪਾਉਂਗਾ, ਉਹ ਫੂਕੂਗੀ, ਉਹ ਪੱਟ ਪੀਲੇ ਵਾ ਗਿਰਦਾ ਇੱਕ ਟੋਟਾ।
ਤੋਤਰ ਦਾ ਚ ਉਧਰ ਹੀ ਬਹੁਤ ਪਿਆ ਵਾ ਗੰਨੇ ਚ।
ਕਿੱਧਰ?
ਤੇ ਸਵੇਰੇ ਆਪਾਂ ਸਵੇਰੇ ਉਹ ਕਰ ਰਹੇ ਇਹ ਪਾਇਆ
ਉੱਥੇ ਤਾਂ ਪੈਣੀ ਹੈ ਬੂਟਿਆਂ 'ਚ ਆਓ, ਬੂਟਿਆਂ 'ਚ ਫਰਕ ਹੁੰਦਾ, ਬੂਟਿਆਂ 'ਚ ਪੈਣੀ ਪੈਣਾ ਤੋਤਾ। ਕਰ ਦੋ ਸਪਰੇਅ ਤੁਸੀਂ ਵੀ ਇੱਕ।
ਤੁਹਾਨੂੰ ਦੇਖਦਾ ਮੈਂ, ਤੁਸੀਂ ਤੁਸੀਂ ਕਰੋ ਉਧਰ, ਮੈਂ ਕਰ ਦੂੰਗਾ।
ਹੈਂ?
ਤੁਹਾਨੂੰ ਦੇਖਦਾ ਮੈਂ ਤਾਂ ਵੀ ਤੁਸੀਂ ਕਰੋ ਸਪਰੇ ਪਹਿਲਾਂ
ਹਾਂ, ਨਹੀਂ ਤੂੰ ਕਰਦਾ, ਇਸ ਤਾਂ ਕਰ ਦੇਣੀ
ਮੈਂ ਤਾਂ ਕਰ ਦੇਣੀ ਯਾਰ, ਮੈਂ ਮੈਂ ਕੱਲ ਨੂੰ ਹਥਿਆਰ ਚੱਕ ਲੈਣੇ, ਦੇਖੀ ਤੂੰ, ਮੈਨੂੰ ਚੱਕਣੇ ਪੈਣੇ ਤੇ ਕੁਝ ਨਹੀਂ ਹੋਣਾ। ਗੰਨਾ ਸਾਂਭਾ ਭੈਣ ਚੋ, ਕਿਤੇ ਇੱਧਰ ਲੇਜ਼ਰ ਦੇ ਚੱਕਰ ਚ ਕਿੱਧਰ ਗੰਨੇ 'ਚ ਮਾਂਜੇ ਜਾਵਾਂ। ਇੱਧਰ ਹਲੇ ਘਾਟਾ ਜਰ ਲੂੰਗਾ, ਉੱਧਰ ਨਹੀਂ ਜਰ ਹੋਣਾ ਮੇਰੇ ਤੇ, ਇੱਥੇ ਖਰਚਾ ਬਹੁਤ ਹੋਇਆ ਮੇਰਾ।
ਤੇ ਤੇਰਾ ਖਰਚ ਨਹੀਂ ਹੋਇਆ
ਉਹ ਸਾਲਾ ਗੰਨਾ ਮੂੰਹ ਹੀ ਨਹੀਂ ਲੱਗਦਾ ਮੇਰੇ, ਪਤਾ ਨਹੀਂ
ਨਾ ਮੇਰਾ ਕਿੱਥੇ ਹੋਇਆ?
ਹੈ।
ਕਾਹਤੇ ਸਾਲਾ।
ਮੈਂ ਇਹਦਾ ਕਰਦਾ ਹੀ ਨਹੀਂ ਖਰਚਾ, ਇਹਦਾ ਖਰਚਾ ਹੋਇਆ
ਇਹਦਾ ਇਕੱਲੇ ਦਾ, ਇਹਦੇ ਇਕੱਲੇ ਖਰਚਾ ਹੋਇਆ
ਉਹ ਉਹਦਾ ਮੂੰਹ ਹੀ ਨਹੀਂ ਲੱਗਦਾ ਗੰਨਾ ਉੱਥੇ ਵਾਲਾ ਅਠਾਰਾਂ ਜਾਂ
ਪਿਆ। ਹਾਂ, ਇਹਦਾ
ਵਾ।
ਉਹ ਪਹਿਲਾਂ ਬਹੁਤ ਸੋਹਣਾ ਜੰਮਿਆ ਦਾ ਗੰਨਾ, ਹੁਣ ਸਾਲਾ ਹੋਰੇ ਲੋੜ ਲੱਗੀ ਜਾਂਦਾ ਮੈਨੂੰ ਤਾਂ।
ਹੇਠਾਂ ਮੂੰਹ ਕਰਕੇ ਦੇਖਦਾ ਦਾਗ ਲੱਗਣਾ ਮੂੰਹ ਨੂੰ।
ਖੱਤੀਆਂ ਹਲੇ ਸੋਹਣੀਆਂ ਲੱਗਦੀਆਂ, ਬੜਾ ਖੇਤ ਸਾਲਾ ਐ ਲੱਗੀ ਜਾਂਦਾ ਜਿਵੇਂ ਸਾਲੇ ਨੂੰ ਕਿਆ ਹੋਇਆ ਵਾ।
ਸਾਰਾ ਹੀ ਖੇਤ ਵਧੀਆ ਖੜਾ, ਵਧੀਆ ਖੜਾ ਗੰਨਾ,
ਲੈ
ਬਾਈ ਵਹਿਮ ਦਾ ਕੋਈ ਇਲਾਜ ਹੈਗਾ?
ਮੂੰਹ ਨਹੀਂ ਲੱਗਦਾ ਹੈਗਾ ਸਾਲਾ। ਟਾਈਮ ਨਾਲੇ ਹੋਊਗਾ ਅਠਾਰਾਂ, ਉਹ ਪਚਾਨਵੇਂ ਨਹੀਂ ਹੈਗਾ।
ਉਹ ਵਹਿਮ ਦਾ ਇਲਾਜ ਹੈ ਕੋਈ ਤੇਰੇ ਕੋਲ?
ਹਾਂ, ਕੋਈ ਨਹੀਂ ਹੈਗਾ ਬਹਿਣ ਦਾ ਇਲਾਜ ਕੋਈ ਨਹੀਂ ਹੈਗਾ। ਉਮਰ ਇਹ ਕਰਨਾ
ਗੱਗੇ ਗੌਰ ਨਹੀਂ ਨੀ ਕਰੀ ਇਹਨਾਂ ਨੇ ਬਾਈ ਗੰਨੇ ਦੀ। ਵੀਹ ਦਿਨ ਮੈਂ ਬਾਹਰ ਰਿਹਾ ਏ, ਵੀਹ ਦਿਨ ਚ ਇਹਨਾਂ ਨੇ ਗੰਨਾ ਰੋਲਤਾ ਮੇਰਾ।
ਉਹ ਬਸ ਕਰੋ, ਬਸ ਕਰ, ਗੰਨਾ ਰੋਲ ਚਾਹੀਦਾ ਐ ਜੀ।
ਮੰਨ ਲੈ ਕਿ ਰੋਲਤਾ ਰੋਲਤਾ ਬਸ,
ਮਮਤਾ ਦੇਖਦਾ ਕਿੱਧਰ ਰੋਲਿਆ ਹੋਇਆ ਸਾਲਾ,
ਗੰਨਾ ਮੂੰਹ ਨਹੀਂ ਲੱਗਦਾ ਉਹ।
ਲੈ
ਮੈਂ ਸਮਾਨ ਬਥੇਰਾ ਪਾ ਦਾ ਸਾਲੇ ਮੈਂ, ਚੱਲ ਕੋਈ ਨਾ, ਜਿਹੜਾ ਹੋਇਆ ਸੋ ਸਹੀ।
ਮਾਰੀ ਜਾਂਦਾ ਗੱਲਾਂ ਬੈਠਾ ਨੂੰ।
ਮਿਰਚਾਂ ਦੇਖ, ਮਿਰਚਾਂ ਦੀ ਸੇਵਾ ਕਰੀ ਜਾਂਦਾ ਉਰੇ ਅੱਗੇ ਆ ਦੇ ਕਈ ਕਿੱਡੇ ਕਿੱਡੇ ਬਾਰ ਬੂਟੇ ਹੋ ਗਏ, ਮੈਨੂੰ ਲੱਗਦਾ ਪੌੜੀ ਜਾ ਕੇ ਤੋੜਨੀਆਂ ਪੈਣੀਆਂ ਇਹ।
ਹੂੰ ਹੂੰ ਮੈਂ ਵੀ ਅੱਜ ਤੋੜ ਲੈ ਗਿਆ ਇਹ ਲਿਫਾਫਾ।
ਹੈਂ ਦੇਖ ਤਾਂ ਸਹੀ ਕਿਹੜੇ ਹਿਸਾਬ ਨਾਲ ਫਲ ਪਿਆ ਹੋਇਆ ਹੈ ਇਹਨੂੰ ਮਿਰਚ ਨੂੰ।
ਮੇਰੇ ਸਾਹ ਛੋ ਰਹਿੰਦੀ ਛੋਟੀ ਹੋਆ ਨਾ ਇਹ
ਉਹ ਮਿਰਚਾਂ ਕਲੋਰੋ ਦੀ ਸਪਰੇਅ ਕਰੀ ਆ ਮੈਂ, ਕਲੋਰੋ ਦੀ ਦੁਨੀਆ ਨੇ ਮੱਕੀ ਪਕੜੀ ਸੀ ਸਾਲਾ, ਇੰਨਾ ਫਲ ਪਿਆ ਵੱਧ, ਹੱਥ ਤੇ ਵੱਧ ਇੰਨਾ ਫਲ ਪਿਆ, ਦੇਖ ਲਾ।
ਹੂੰ
ਕੀੜੀ ਤਾਂ ਹੈਗੀ ਹਲੇ ਵੀ। ਮੈਂ ਕੀੜੀ ਜੀ ਮੈਂ ਵਿੱਚ ਅੱਜ ਮੈਂ ਤੋੜਦਾ, ਮੈਨੂੰ ਹੈਗੀ ਲੱਗੀ ਵਿੱਚ ਕੀੜੀ ਦੀ।
ਹੈ ਕੀੜੀ ਨਹੀਂ ਹੈਗੀ ਹੁਣ। ਕਿਆ ਗੱਲ, ਕਿਆ ਲੱਗਿਆ ਹੋਇਆ? ਕੀੜੀ ਜਦੋਂ ਊਂ ਚੜੀ ਹੋਣੀ ਉੱਪਰ।
ਚੱਕਰ ਦੱਸਾਂ ਕਿਆ ਹੈ, ਇੱਕ ਸਾਲਾ ਪੰਗਾ ਹੋਰ ਹੈ ਗੰਨੇ ਵਾਲੇ 'ਚ ਵੀ ਗੰਨਾ ਨਾ ਬੀਜੇ। ਹਰੇ ਪਚਾਨਵੇਂ ਦਾ ਮੁੰਡਾ ਰੱਖ ਲਵੇ ਨਾ,
ਆ ਗਿਆ ਹੁਣ ਲੀਵਰ ਆ ਗਿਆ, ਪਿੱਛੇ ਤੇ ਆਇਆ ਹੁਣ।
ਆਇਆ ਹੁਣ ਪਿੱਛੇ ਚੱਲ ਗਿਆ। ਹੁਣ ਹੁਣ ਕਿਆ ਕਿਆ ਕਿਹਾ ਤਾਂ ਹੁਣ ਪਹਿਲਾਂ
ਮੈਂ ਮੈਂ ਜਿੱਧਰ ਬੀਜਣ ਲੱਗੇ ਉਧਰ ਕਿਆ ਗਿਆ ਤਾ ਇਹਨੂੰ
ਐ ਵੀ ਜੀਰੀ ਲਾਉਂਦੇ ਆ।
ਪਚਾਨਵੇਂ ਦਾ ਜੇ ਪਚਾਨਵੇਂ ਦਾ ਮੁੰਡਾ ਹੀ ਰੱਖ ਲੈਂਦੇ ਉਹ ਬਹੁਤ ਹੋ ਜਾਣਾ ਤਾਂ।
ਜੀਰੀ ਲਾਉਂਦੇ ਆ ਮਹਾਂ।
ਉਹ ਸਾਲਾ ਗੰਨੇ ਵਾਲੇ 'ਚ ਗੰਨਾ ਉੱਠਦਾ ਨਹੀਂ ਹੈਗਾ ਜਿੰਨਾ ਮਰਜ਼ੀ ਸੇਵਾ ਕਰ ਲੈ।
ਜੀਰੀ ਤਾਂ ਮੈਂ ਜੀਰੀ ਲਾਉਣ ਨੂੰ ਕਿਹਾ ਤਾ ਭਾਈ,
ਹੂੰ
ਹਲੇ ਰੌਤਾਂ ਵਾਲਾ ਗੰਨਾ ਤਕੜਾ ਬਹੁਤ।
ਜੀਰੀ ਲਾਉਣ ਨੂੰ ਕਿਹਾ ਤਾ ਕਿ ਨਹੀਂ?
ਵੈਸੇ ਵੀ ਜੀ ਉਹਦੇ ਮੈਂ ਧਾਨ ਲੱਗ ਲਏ ਕਿੱਥੇ ਗੰਨੇ ਨੇ ਦੋ ਸਾਲ ਜਾਨ ਕੱਢੀ ਹੁੰਦੀ ਖੇਤ ਦੀ।
ਅਗਲੇ ਸਾਲ
ਹੋ ਉਹ ਹੋਰ ਫਸਲ ਹੁੰਦੀ, ਗੰਨਾ ਨਹੀਂ ਹੁੰਦਾ, ਹੋਰ ਫਸਲ ਪੂਰੀ ਹੋਊਗੀ।
ਜੀ ਜੀਰੀ ਜੀਰੀ ਲਾ ਕੇ ਫੇਰ ਧਾਨ ਲਾਉਂਦੇ ਤੇ
ਫੇਰ ਵਾਂਗਾ ਪੈ ਗਿਆ। ਚੱਲ ਮੁੰਡਾ ਬਥੇਰਾ ਹੋਣਾ।
ਜਾਂ ਗੰਨਾ ਤਾਂ ਫੇਰ ਨਹੀਂ ਮਰਦੀਆਂ ਚਾਰ ਪੰਜ ਪਰਚੀਆਂ ਤੇ, ਗੰਨਾ ਤਾਂ ਬਥੇਰਾ ਹੋ ਜਾਣਾ। ਟਾਈਮ ਕਿਹੜਾ ਜਾਂ ਇੱਥੇ ਆ ਗੰਨਾ ਹੁਣ ਵੀ।
ਥੱਲੇ ਨਹੀਂ ਸਾਲਾ ਸੂਆ।
ਉਹ ਸੂਣਾ ਯਾਰ ਅਠਾਰਾਂ, ਤੈਨੂੰ ਕਹਿੰਦਾ ਵੀ ਨਹੀਂ ਸੂੰਦਾ ਇਹ, ਤੂੰ ਪਚਾਸੀ ਹੈ ਸਾਰਾ, ਪਚਾਨਵੇਂ ਆ ਇਹ।
ਚੱਲ ਕੋਈ ਨਾ, ਖਾਣੇ ਨੂੰ ਕਾਹਨੂੰ ਪੈਂਦਾ।
ਜੱਦਾ ਤਾਂ ਆਪ ਪੈਂਦਾ ਤੂੰ ਜੱਦਾ।
ਤੂੰ ਪੈਂਦਾ ਜਾਂ ਤੂੰ ਕਹਿੰਦਾ ਵੀ ਤੂੰ ਘਰੇ ਹੀ ਨਹੀਂ ਭੈਣ ਇੱਧਰ, ਅਸੀਂ ਤਾਂ ਬਾਜੇ ਹੋ ਗਏ, ਅਸ ਪਾਣੀ ਲਾਉਂਦੇ ਦਿਨ ਰਾਤ ਮੈਂ ਰਬੋਲਾ। ਤੂੰ ਕਹਿੰਦਾ ਤੁਸੀਂ ਘਰੇ ਹੀ ਗੰਨਾ ਦੇਖੀ ਨਹੀਂ। ਹੁਣ ਇਹਨੇ ਕਿਹਾ ਵੀ ਪਾਣੀ ਸੁਕਾ ਦੋ ਇਹਦਾ, ਹੁਣ ਸੁਕਾਇਆ ਹੋਇਆ ਪਾਣੀ। ਜਿੱਧਰ ਕਹੂਗਾ ਲਾ ਦੋ, ਉੱਧਰ ਲਾ ਦੂੰਗੇ। ਹੁਣ ਇਹਦੇ ਪਰ ਚੱਲਦੇ ਅਸੀਂ ਤਾਂ। ਹਸੀ ਜਾਂਦਾ ਬੈਠਾ ਗੁੰਗੀ ਮੰਗਣਾ।